ਰਸਤੇ ਦੇ ਵਿੱਚ ਖਰਾਬ ਜਿਹੜੇ ਟਰੱਕ ਨੇ ਜੀ, ਜਿਹੜੇ ਬੇਕਾਰ ਨੇ, ਉਹ ਖੜਾਏ ਜਾ ਰਹੇ ਨੇ। ਇਦਾਂ ਦੀਆਂ ਵੀਡੀਓ ਸਿੰਘੂ ਤੋਂ ਵੀ ਸਾਹਮਣੇ ਆਈਆਂ ਨੇ। ਹੋਰ ਬਹੁਤ ਸਾਰਾ ਇਦਾਂ ਦੀਆਂ ਤਿਆਰੀਆਂ ਸਰਕਾਰ ਵੀ ਕਰ ਰਹੀ ਆ ਕਿਸਾਨਾਂ ਨੂੰ ਬਦਨਾਮ ਕਰਨ ਦੇ ਲਈ, ਕਿਸਾਨਾਂ ਦੀ ਛਵੀ ਖਰਾਬ ਕਰਨ ਦੇ ਲਈ। ਪਤਾ ਲੱਗ ਰਿਹਾ ਹੈ ਕਿ ਕਿਸਾਨਾਂ ਦੇ ਵਿੱਚ ਆਪਣੇ ਬੰਦੇ ਛੱਡ ਕੇ ਉਹਨਾਂ ਨੂੰ ਅੱਗ ਲਵਾਈ ਜਾਊਗੀ ਤੇ ਕਿਸਾਨਾਂ ਤੇ ਜਿਹੜਾ ਐਕਸ਼ਨ ਲਿੱਤਾ ਜਾਊਗਾ। ਇਦਾਂ ਦੀਆਂ ਤਿਆਰੀਆਂ ਵੀ ਚੱਲ ਰਹੀਆਂ।
ਇਹ ਜਿਹੀਆਂ ਉਹਨਾਂ ਨੇ ਪਰਸੋਂ ਤੋਂ ਹੀ ਕਾਰਵਾਈਆਂ ਕਰ ਰਹੇ ਨੇ। ਜਿਹੜੀ ਆਹ ਸਿੱਟ ਰਹੇ ਨੇ, ਜਿਹਨੂੰ ਉਹ ਧੂਏ ਵਾਲਾ ਕਹਿੰਦੇ ਆ ਗੋਲਾ ਜਾਂ ਬੰਬ, ਇਹ ਅਸੀਂ ਕੱਲ ਜਿਹੜੇ ਜਿੰਨੇ ਸਾਨੂੰ ਖੋਲ ਜੇ ਮਿਲੇ ਨੇ, ਉਹ ਜਿਹੜੇ ਫੌਜੀ ਹੈਗੇ ਨੇ ਉਹਨਾਂ ਨੂੰ ਦਿਖਾਏ ਆ ਅਸੀਂ। ਉਹਨਾਂ ਨੇ ਸਾਰਿਆਂ ਨੇ ਕਿਹਾ, ਕਹਿੰਦਾ ਵੀ ਯਾਰ ਇਹ ਤਾਂ ਇਹਨਾਂ ਕੋਲੇ ਪੁਲਿਸ ਕੋਲੇ ਹੁੰਦੇ ਨੇ, ਤਾਂ ਫੌਜ ਕੋਲੇ ਹੁੰਦੀ ਹੈ। ਉਸ ਨੇ ਜਦੋਂ ਬੰਬ ਡਿੱਗਿਆ ਨਾ ਧੂਏ ਵਾਲਾ, ਉਹਨੇ ਉੱਤੇ ਬੋਰੀ ਸਿੱਟਤੀ। ਬੋਰੀ ਦੇ ਉੱਤੇ ਉਹਨੇ ਆਖਿਆ ਵੀ ਦੱਬ ਲਾ ਇਹ, ਵੀ ਚੱਲ ਇੱਥੇ ਠੰਡਾ ਹੋ ਜੇ। ਜਦੋਂ ਦੱਬਿਆ ਉਹ ਐ ਫਟਿਆ, ਉਹਦੀ ਲੱਤ ਉਡਾ ਤੇ ਦੋ ਹੱਡੀਆਂ ਉਹਦੀਆਂ ਲੱਤ ਦੀਆਂ ਉੱਡ ਗਈਆਂ ਉਹਦੀਆਂ। ਹਾਂ, ਸੋ ਇਸ ਕਰਕੇ ਵੀ ਇਹ ਤਾਂ ਇਹਨੂੰ ਧੂਏ ਵਾਲਾ ਬੰਬ ਤਾਂ ਕਿਹਾ ਨਹੀਂ ਜਾ ਸਕਦਾ, ਇਹ ਤਾਂ ਮਾਰਨ ਵਾਲੇ ਬੰਬ ਹੈ। ਉਹਨਾਂ ਕੋਲੇ ਕੀ ਸਬੂਤ ਹੈ? ਉਹਨਾਂ ਕੋਲੇ ਕੋਈ ਮੈਜ਼ਰਮੈਂਟ ਹੈ? ਅਸੀਂ ਆਖਿਆ ਉਹਨਾਂ ਤੋਂ ਕੋਈ ਮਿਣਤੀ ਲਓ ਵੀ ਭਾਈ ਅਸੀਂ ਮਿਣਤੀ ਕਰਾਈ ਹੈ ਵੀ ਇੱਥੇ ਆਉਂਦੀ ਆ ਹੱਦ, ਦਿਖਾਓ ਉਹਨਾਂ ਕੋਲੇ ਕਿਹੜੀ ਮਿਣਤੀ ਹੈ। ਚੱਲ ਅਸੀਂ ਤਾਂ ਮੈਪ ਤਾਂ ਕਹਿੰਦਾ ਨਾ, ਸਾਡੇ ਕੋਲ ਤਾਂ ਸਬੂਤ ਹੈਗਾ, ਉਹਨਾਂ ਕੋਲੇ ਕੀ ਸਬੂਤ ਹੈ? ਤੇ ਉੱਥੇ ਅਸੀਂ ਇੱਕ ਮੈਡੀਕਲ ਜਿਹਦੇ ਵਾਲੇ ਲੱਗ ਗਿਆ ਦੁਕਾਨ, ਉੱਥੇ ਦਵਾਈ ਲੈਣ ਗਿਆ ਮੈਂ। ਅੱਛਾ, ਉਹਦਾ ਕੋਈ ਗਾਹਕਾਂ ਕੰਨੀ ਕੋਈ ਧਿਆਨ ਨਾ, ਉਹਦਾ ਕੋਈ ਟੀਵੀ ਕੰਨੀ ਧਿਆਨ। ਟੀਵੀ ਤੇ ਚੱਲ ਰਿਹਾ ਸੀਗਾ ਵੀ ਕਿਸਾਨਾਂ ਨੇ ਡਰੋਨ ਵੀ ਸੁੱਟ ਲਿਆ, ਕਿਸਾਨਾਂ ਨੇ ਆਹ ਪ੍ਰਬੰਧ ਵੀ ਕਰ ਲਏ। ਉਹ ਮੈਂ ਕਿਹਾ ਪਤੰਦਰਾ ਫੇਰ ਵੇਖ ਲਈ ਤੂੰ।
ਪਿੰਡਾਂ 'ਚ ਫਲੈਕਸ ਬੋਰਡ ਲੱਗ ਗਏ ਨੇ ਜੀ ਕਿ ਬੀਜੇਪੀ ਦਾ ਆਗੂ ਆ ਜਿਹੜਾ ਪਿੰਡ 'ਚ ਦਾਖਲ ਨਾ ਹੋ ਜੇ, ਫਿਰ ਸਾਡੀ ਜ਼ਿੰਮੇਵਾਰੀ ਕੋਈ ਨਹੀਂ ਜੇ ਉਹਦਾ ਕੋਈ ਨੁਕਸਾਨ ਹੋ ਗਿਆ। ਇਦਾਂ ਦੇ ਫਲੈਕਸ ਬੋਰਡ ਵੀ ਪਿੰਡਾਂ 'ਚ ਲੱਗ ਗਏ।
ਕੱਲਾ ਉਹਨਾਂ ਦੇ ਵੀ ਲੱਗ ਰਿਹਾ ਬੀਜੇਪੀ ਤੇ, ਚੱਲ ਬੀਜੇਪੀ ਰਹਿ ਗਈ ਇਕੱਲੀ, ਭਾਰਤੀ ਜਨਤਾ ਪਾਰਟੀ, ਬਾਕੀ ਸਾਰੀਆਂ ਪਾਰਟੀਆਂ ਨੂੰ ਬਿਆਨ ਦੇਣੇ ਪੈ ਗਏ ਵੀ ਅਸੀਂ ਕਿਸਾਨਾਂ ਦੇ ਨਾਲ ਹੈ।
ਖੇਤੀਬਾੜੀ ਮੰਤਰੀ ਨੇ ਜੀ ਅਰਜਨ ਮੁੰਡੇ ਸੈਂਟਰ ਦੇ, ਉਹ ਕਹਿ ਰਹੇ ਨੇ ਕਿ ਕਿਸਾਨਾਂ ਨਾਲ ਮੀਟਿੰਗਾਂ ਦਾ ਦੌਰ ਜਾਰੀ ਆ, ਅਸੀਂ ਮਸਲੇ ਦਾ ਹੱਲ ਕੱਢਣਾ ਚਾਹੁੰਦੇ ਆ, ਪਰ ਮੰਗਾਂ ਵਧੀ ਜਾ ਰਹੀਆਂ ਨੇ, ਹੋਰ ਬਹੁਤ ਮੰਗਾਂ ਜੋੜ ਲਈਆਂ ਜੀ।
ਕਿਸਾਨ ਆ ਜਿਹੜੇ ਉਹ ਪਹਿਲਾਂ ਵਾਲੇ ਨਹੀਂ ਕਿਸਾਨ ਰਹੇ ਵੀ ਜਿਵੇਂ ਲੀਡਰ ਨੇ ਕਹਿਤਾ, ਭਗਤ ਨਹੀਂ ਇੱਥੇ ਹੁਣ ਕਿਸਾਨਾਂ ਦੇ ਮਗਰ। ਉਹਦੀ ਲੀਡਰ ਦੀ ਧੌਣ ਉਹਦੀ ਫੜ ਲੈਂਦੇ ਆ, ਜਦੋਂ ਉਹਨੂੰ ਪਤਾ ਸੀ ਵੀ ਕਿਹਾ ਕੁਛ ਸੀਗਾ ਤੇ ਹੁਣ ਨਿਕਲਿਆ ਕੁਛ ਹੈ। ਤੂੰ ਤਾਂ ਕਹਿੰਦਾ ਸੀ ਦਿੱਲੀ ਚੱਲਣਾ, ਹੁਣ ਤੂੰ ਕਹਿੰਦਾ ਵੀ ਆਪਾਂ ਘਰ ਵਾਪਸੀ ਕਰੋ। ਸੋ ਇਸ ਕਰਕੇ ਅਸੀਂ ਤਾਂ ਸਾਡਾ ਤਾਂ ਹੈਗਾ ਵੀ ਗੱਲ ਜਿਹੜੀ ਨਹੀਂ ਕਰਨੀ ਉਹ ਕਹੋ ਹੀ ਨਾ ਸਟੇਜ ਤੋਂ। ਸਟੇਜ ਤੋਂ ਤੁਸੀਂ ਵੱਡੇ ਪੜਾਕੇ ਪਾ ਦਿਓ, ਮਗਰੋਂ ਫਿਰ ਵੱਡੇ ਵੱਡੇ ਐਲਾਨ ਕਰਦੇ ਹੋ, ਅਮਲ ਦੇ ਵਿੱਚ ਕੁਛ ਨਿਕਲੇ ਨਾ, ਉਹ ਫਿਰ ਅਗਲੇ ਉਹ ਵੀ ਮਹਿਸੂਸ ਕਰਦੇ ਆ ਵੀ ਜਾਂ ਸਾਡੇ ਨਾਲ ਐਵੇਂ ਸਾਨੂੰ ਬੇਵਕੂਫ ਬਣਾਇਆ।
ਲੱਗਦਾ ਜੀ ਕੁਛ ਕਿ ਉਹਨਾਂ ਨੂੰ ਕੁਛ ਨਾ ਕੁਛ ਇੱਥੇ ਦਾ ਹਾਲਾਤ ਦੇਖ ਕੇ ਵੀ ਇਹ ਦਿੱਲੀ ਨਾ ਪਹੁੰਚਣ, ਪਹਿਲਾਂ ਵਾਲੇ ਅੰਦੋਲਨ ਤੋਂ ਕੁਛ ਸੇਧ ਲੈ ਕੇ ਅੱਜ ਕੁਝ ਵਿੱਚ ਹੱਲ ਨਿਕਲੂਗਾ।
ਅਸੀਂ ਆ ਮੀਟਿੰਗ ਦੇ ਕੀ ਨਿਕਲਦਾ ਸਿੱਟਾ ਜੀ, ਸਾਡਾ ਅੰਦਾਜ਼ਾ ਹੈਗਾ ਬੇਸਿੱਟੇ ਹੋਊਗੇ, ਉਦੋਂ ਬਾਅਦ ਵਧਾਂਗੇ, ਲੀਡਰਸ਼ਿਪ ਮੂਹਰੇ ਲੱਗੂਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਤੀਜਾ ਦਿਨ ਆ, ਅੱਜ ਅਸੀਂ shambu boder ਤੇ ਮੌਜੂਦ ਹਾਂ। ਕਿਸਾਨ ਡਟੇ ਹੋਏ ਨੇ, ਸਰਕਾਰ ਵੱਲੋਂ ਗੋਲਾਬਾਰੀ ਆ ਜਿਹੜੀ 2 ਦਿਨਾਂ ਤੋਂ ਉਸੇ ਤਰ੍ਹਾਂ ਚੱਲ ਰਹੀ ਆ। ਅੱਜ ਦਾ ਦਿਨ ਕਿਹੋ ਜਿਹਾ ਹੁੰਦਾ ਹੈ ਉਹ ਆਉਣ ਵਾਲਾ ਟਾਈਮ ਦੱਸੂਗਾ। ਫਿਲਹਾਲ ਸਾਡੇ ਨਾਲ ਕਿਸਾਨ ਆਗੂ ਨੇ ਸੁਰਜੀਤ ਸਿੰਘ ਫੂਲ, ਉਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਸਰਕਾਰ ਦੀਆਂ ਰੋਕਾਂ ਨੇ ਜਿਹੜੀਆਂ ਉਹ ਬੜੀਆਂ ਸਖਤ ਨੇ, ਅੱਗੇ ਨਹੀਂ ਵਧ ਰਹੇ, ਇੱਥੇ ਰੁਕ ਗਏ ਨੇ ਕਿਸਾਨ। ਪਰ ਕਿਸਾਨ ਆਗੂਆਂ ਦਾ ਕੀ ਸੋਚਣਾ ਹੈ ਇਸ ਬਾਰੇ ਉਹ ਵੀ ਗੱਲ ਕਰਾਂਗੇ, ਕਿਉਂਕਿ ਇਹ ਲੋਕਾਂ ਨੂੰ ਜਿਹੜਿਆਂ ਨੂੰ ਆਪਣੀ ਜ਼ਿੰਮੇਵਾਰੀ ਤੇ ਘਰੋਂ ਲੈ ਕੇ ਆਏ ਨੇ ਕਿਸਾਨ ਆਗੂ, ਇਹਨਾਂ ਬਾਰੇ ਕੀ ਸੋਚਦੇ ਨੇ, ਅੱਗੇ ਕਿਉਂ ਨਹੀਂ ਵਧ ਰਹੇ, ਸਾਰੀਆਂ ਗੱਲਾਂ ਕਰਾਂਗੇ, ਸਰਕਾਰ ਦੀਆਂ ਕੀ ਨੀਤੀਆਂ ਨੇ। ਹਾਂਜੀ ਫੂਲ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਜੀ, ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਕਿਸਾਨ ਇੱਥੇ ਰੁਕ ਗਏ ਨੇ, ਸਖਤ barricading ਆ, ਸਖਤ ਰੋਕਾਂ ਨੇ, ਕਿਸਾਨ ਅੱਗੇ ਨਹੀਂ ਵਧ ਰਹੇ, ਸਾਰੀ ਗੱਲਬਾਤ ਕੀ ਹੈ ਜੀ, ਕਿਸ ਤਰ੍ਹਾਂ ਦੇਖ ਰਹੇ ਹੋ, ਮੀਟਿੰਗਾਂ ਦਾ ਦੌਰ ਵੀ ਚੱਲ ਰਿਹਾ ਹੈ?
ਦੇਖੋ ਜੀ, ਕੋਈ ਇੱਥੇ ਸਾਡਾ ਜਥੇਬੰਦੀਆਂ ਦਾ ਦੋਨੇ ਫੋਰਮਾਂ ਦਾ ਕੋਈ ਪ੍ਰੋਗਰਾਮ ਨਹੀਂ ਵੀ ਅਸੀਂ ਇੱਥੇ ਕੋਈ ਡੇਰਾ ਲਾ ਕੇ ਬੈਠਣਾ ਕੋਈ। ਸਾਡਾ ਜਿਹੜਾ ਉਹ ਪ੍ਰੋਗਰਾਮ ਦਾ ਐਲਾਨ ਕੀਤਾ ਵੀ ਦਿੱਲੀ ਕੂਚ ਕਰਨਾ ਦਿੱਲੀ, ਉਹੀ ਸਾਡਾ ਜਿਹੜਾ ਪ੍ਰੋਗਰਾਮ ਹੈ, ਐਲਾਨ ਹੈ, ਉਹ ਸਟੈਂਡ ਕਰਦਾ।
ਜੀ,
ਇੱਥੇ ਤੁਸੀਂ ਕਹੋਗੇ ਵੀ ਫਿਰ ਇੱਥੇ ਕਿਉਂ ਰੁਕੇ ਹੋਏ ਆ? ਇੱਕ ਕੋਈ ਊਂ ਨਹੀਂ ਬੈਠੇ ਇੱਥੇ। ਕੱਲ੍ਹ ਵੀ ਸਾਰਾ ਦਿਨ ਸ਼ਾਮ ਤੱਕ ਪੂਰੀ ਜਦੋਜਹਿਦ ਚੱਲੀ ਗਈ ਹੈ, ਪਰਸੋਂ ਵੀ ਚੱਲੀ ਗਈ ਹੈ। ਹੁਣ ਕੱਲ੍ਹ ਅਸੀਂ ਪਰਸੋਂ ਸ਼ਾਮ ਨੂੰ ਅਸੀਂ ਇੱਧਰੋਂ ਅਨਾਉਂਸ ਕਰਕੇ ਦੋ ਗੱਲਾਂ ਕਰਕੇ ਅਸੀਂ ਐ ਨਹੀਂ ਸੀਗਾ ਵੀ ਕੂਚ ਵਾਲਾ ਪ੍ਰੋਗਰਾਮ ਮੁਲਤਵੀ ਕਰਤਾ ਸੀ।
ਜੀ
ਅਸੀਂ ਜਿਹੜਾ ਇਹ ਰੋਕਾਂ ਹਟਾਉਣ ਵਾਲਾ ਐਕਸ਼ਨ ਸੀਗਾ, ਇਹਨੂੰ ਅਸੀਂ ਇੱਕ ਵਾਰੀ ਰੋਕਤਾ ਸੀਗਾ ਸਟੇਜ ਤੋਂ ਬੋਲ ਕੇ।
ਜੀ
ਉਹਦੇ ਦੋ ਕਾਰਨ ਸੀਗੇ। ਇੱਕ ਤਾਂ ਸੀ ਵੀ ਸਾਰੇ ਦਿਨ ਦੇ ਜਿਹੜੇ ਮੁੰਡੇ ਸੀਗੇ, ਨੌਜਵਾਨ ਸੀਗੇ ਜਾਂ ਕਿਸਾਨ ਜਿਹੜੇ ਉੱਥੇ ਭਿੜ ਰਹੇ ਸੀਗੇ, ਅਸੀਂ ਵੇਖਿਆ ਵੀ 200-300 ਹੀ ਜਿਹੜਾ ਨੌਜਵਾਨ ਸੀ ਜਿਹੜਾ ਉਹ ਜਾਂਦਾ ਸੀਗਾ, ਫੇਰ ਉੱਥੇ ਭਿੜਦਾ, ਫੇਰ ਮਗਰ ਆ ਜਾਂਦਾ। ਮਤਲਬ ਇੱਕ ਹਿਸਾਬ ਨਾਲ ਉਹਨਾਂ ਦੇ ਬੇਬਸ ਹੋਈ ਪਈ ਸੀ ਵੀ ਥੋੜ੍ਹਾ ਜਿਹਾ ਉਹ ਰੈਸਟ ਕਰ ਲੈਣਗੇ ਰਾਤ ਨੂੰ। ਦੂਜਾ ਜਿੰਨੇ ਫੱਟੜ ਹੋ ਗਏ ਸੀਗੇ ਉਹਨਾਂ ਨੂੰ ਵੀ ਜਿਹੜਾ ਦਾਖਲ ਕਰਾਉਣਾ, ਉਹਨਾਂ ਦੇ MLR ਕਟਾਉਣੀ, ਉਹਨਾਂ ਨੂੰ ਸੰਭਾਲਣਾ, ਇਸ ਕਰਕੇ ਉਹ ਸਾਨੂੰ ਜਿਹੜਾ ਇਹ ਰੋਕਾਂ ਦੂਰ ਕਰਨ ਵਾਲਾ ਐਕਸ਼ਨ ਹੈ ਪਰਸੋਂ ਰੋਕਣਾ ਪਿਆ। ਇਹ
ਜੀ
ਐਲਾਨ ਨਹੀਂ ਅਸੀਂ ਉਹ ਜਿਹੜਾ ਦਿੱਲੀ ਜਾਣ ਵਾਲਾ। ਹੁਣ ਤੁਸੀਂ ਕਹੋਗੇ ਫਿਰ ਕੱਲ੍ਹ ਕਿਉਂ ਰੁਕਿਆ ਰਿਹਾ? ਕੱਲ੍ਹ ਫਿਰ ਇਹਨਾਂ ਨੇ ਜਿਹੜੇ ਪੰਜਾਬ ਸਰਕਾਰ ਦੇ ਅਧਿਕਾਰੀ ਹੈ ਤੇ ਇੱਕ ਸੈਂਟਰ ਦਾ ਇਹਨਾਂ ਦਾ ਮੰਤਰੀ ਹੈਗਾ ਵੱਡਾ, ਖੇਡ ਮੰਤਰੀ ਹੈ ਜਿਹੜਾ, ਨਾਂ ਭੁੱਲ ਗਿਆ ਉਹਦਾ, ਅਨੁਰਾਗ ਠਾਕੁਰ ਇਹੋ ਜਿਹਾ ਨਾਂ ਕੋਈ, ਹਾਂ, ਉਹਨਾਂ ਦਾ ਕੱਲ੍ਹ ਆ ਗਿਆ ਸੁਨੇਹਾ ਵੀ ਆਪਾਂ ਇੱਕ ਵਾਰੀ ਅਸੀਂ ਹੋਰ ਅਸੀਂ ਜਿਹੜਾ ਪਹਿਲਾਂ ਟੁੱਟੀ ਸੀ ਗੱਲਬਾਤ ਜਿੱਦੇ 12 ਤਰੀਕ ਨੂੰ ਰਾਤ ਨੂੰ 11 ਵਜੇ ਦੋ ਖਾਸ ਕਰਕੇ ਗਰਾਰੀ ਜਿਹੜੀ ਫਸੀ ਸੀਗੀ, ਉਹ ਵੱਡੀਆਂ ਜਿਹੜੀਆਂ ਮੰਗਾਂ ਨੇ ਘੋਲ ਦੀਆਂ, MSP ਵਾਲੀ ਤੇ ਕਰਜ਼ਾ ਮੁਕਤੀ ਵਾਲੀ, ਇਹਨਾਂ ਤੇ ਫਸਦੀ ਹੈ, ਇਹਨਾਂ ਤੇ ਉਹ ਹੱਥ ਨਹੀਂ ਧਰਾਉਂਦੇ ਬਿਲਕੁਲ ਵੀ। ਤੇ ਉਹ ਕਹਿੰਦੇ ਸੀ ਅਸੀਂ ਹੋਰ ਸੋਚਿਆ ਹੈਗਾ ਵੀ ਆਪਾਂ ਤੀਜੇ ਰਾਊਂਡ ਦੀ ਮੀਟਿੰਗ ਕਰਨਾ ਚਾਹੁੰਦੇ ਹਾਂ। ਚਲ ਇਸ ਕਰਕੇ ਫਿਰ ਕੱਲ੍ਹ ਉਸ ਕਰਕੇ ਰੁਕ ਗਿਆ। ਅੱਜ ਮੀਟਿੰਗ ਉਹ ਹੋ ਰਹੀ ਹੈ। ਮੀਟਿੰਗ 'ਚੋਂ ਸਾਡਾ 99.5% ਇਹ ਹੈਗਾ ਬਈ ਉਹ ਐਲਾਨ ਕਰ ਦੇਣ ਕਰਜ਼ਾ ਮੁਕਤੀ ਦਾ। ਅਸੀਂ ਤਾਂ ਕਿਹਾ ਸੀਗਾ ਵੀ ਜਿਵੇਂ ਕਾਰਪੋਰੇਟਾਂ ਦਾ 10 ਲੱਖ ਕਰੋੜ ਦਾ ਤੁਸੀਂ ਐਲਾਨ ਕੀਤਾ, ਮੀਟਿੰਗ 'ਚ ਕਿਹਾ ਵੀ ਦੱਸੋ ਨਹੀਂ ਕੀਤਾ, ਐ ਨਹੀਂ ਉਹਨਾਂ ਨੇ ਕਿਹਾ ਵੀ ਦਿਖਾਓ ਸਬੂਤ।
ਹਾਂਜੀ।
ਇਹਦਾ ਭਾਵ ਕੀਤਾ ਉਹਨਾਂ ਨੇ, ਨਹੀਂ ਤਾਂ ਫਿਰ ਕਹਿੰਦੇ ਆ ਵੀ ਤੁਸੀਂ ਗਲਤ ਅੰਕੜਾ ਪੇਸ਼ ਕਰ ਰਹੇ ਹੋ, 10 ਲੱਖ ਕਰੋੜ ਕਾਰਪੋਰੇਟਾਂ ਦਾ ਸਬੂਤ ਦਿਓ।
ਸਬੂਤ ਦਿਓ
ਸਬੂਤ ਤਾਂ ਸਾਡੇ ਕੋਲੇ ਸੀਗਾ, ਸਾਨੂੰ ਐ ਕਿਹਾ ਵੀ ਜੇ ਰਿਜੈਕਟ ਕਰਨਗੇ ਵੀ ਲਿਆਓ ਸਬੂਤ, ਫਿਰ ਅਸੀਂ ਦੇਵਾਂਗੇ। ਜਦੋਂ ਮਤਲਬ ਰਿਜੈਕਟ ਹੀ ਨਹੀਂ ਕੀਤਾ, ਇੱਕ ਹਿਸਾਬ ਨਾਲ ਉਹਨਾਂ ਨੇ ਮੰਨ ਲਿਆ।
ਜੀ।
ਤੇ ਜੇ ਫਿਰ ਅਸੀਂ ਆਖਿਆ ਵੀ 10 ਲੱਖ ਕਰੋੜ ਤੁਸੀਂ 5 ਸਾਲਾਂ ਦੇ ਵਿੱਚ ਕਾਰਪੋਰੇਟਾਂ ਦਾ ਕਰ ਸਕਦੇ ਹੋ ਕਰਜ਼ਾ ਮੁਕਤ, ਤੇ ਫਿਰ ਇਹ ਸਾਰੇ ਕਿਸਾਨਾਂ ਮਜ਼ਦੂਰਾਂ ਦਾ ਤਾਂ 60,000 ਕਰੋੜ ਹੀ ਬਣਦਾ। 10 ਲੱਖ ਦਾ ਵੀ ਨਾ 1 ਲੱਖ ਦਾ ਵੀ ਅੱਧਾ ਲੱਖ ਹੀ ਬਣਦਾ, ਅੱਧੇ ਲੱਖ ਤੋਂ ਥੋੜ੍ਹਾ ਜਿਹਾ ਅੱਗੇ ਲਾ ਲਾ, ਕਿੱਥੇ ਅੱਧਾ ਲੱਖ ਤੇ ਕਿੱਥੇ 10 ਲੱਖ। ਵੀ ਉਹ ਹੁਣ ਉਹਦੇ ਤੇ ਜਵਾਬ ਤਾਂ ਹੈ ਨਹੀਂ ਸੀ ਕੋਈ। ਪਰ ਹੁਣ ਐ ਲੱਗਦਾ ਵੀ ਅੱਜ ਉਹ ਐਲਾਨ ਕਰ ਦੇਣ ਉੱਥੋਂ ਦੁਬਾਰੇ ਆਪਦੇ ਸੀਨੀਅਰ ਨਾਲ, ਮੁੱਖ ਪ੍ਰਧਾਨ ਮੰਤਰੀ ਨਾਲ ਰਾਏ ਕਰਕੇ ਆਏ ਹੋਣਗੇ, ਉਹ ਸਾਨੂੰ ਨਹੀਂ ਲੱਗਦਾ। ਉਹ ਅਸਲ ਵਿੱਚ ਕਰ ਰਹੇ ਐ, ਟਾਈਮ ਲੰਘਾ ਰਹੇ ਐ ਵੀ ਥੋੜ੍ਹਾ ਜਿਹਾ ਲੰਮਾ ਕਰ ਦਿਓ, ਹੌਲੀ ਹੌਲੀ ਜਨਤਾ 'ਚ ਫਿਰ ਨਿਰਾਸ਼ਤਾ ਆਉਣ ਲੱਗ ਜਾਂਦੀ ਆ ਵੀ ਯਾਰ ਫਿਰ ਇਹ ਤਾਂ ਉਹੀ ਕੁਛ ਹੋ ਗਿਆ।
ਜੀ,
ਵੀ ਜਿਵੇਂ ਪਿਛਲੀ ਵਾਰ ਤੁਹਾਨੂੰ ਪਤਾ ਹੋਣਾ ਜਦੋਂ ਆਪਾਂ ਦਿੱਲੀ ਗਏ ਆ ਪਿਛਲੇ ਪਹਿਲੇ ਅੰਦੋਲਨ ਵੇਲੇ, ਦਿੱਲੀ ਅੰਦੋਲਨ ਵੇਲੇ, ਉਦੋਂ ਕੁਛ ਜਥੇਬੰਦੀਆਂ ਨਹੀਂ ਜਾਣਾ ਚਾਹੁੰਦੀਆਂ ਸੀਗੀਆਂ, ਉਹ ਬਹਿ ਗਈਆਂ ਸੀਗੀਆਂ, ਚਲ ਆਪਾਂ ਨਾਂ ਨਹੀਂ ਲੈਂਦੇ, ਉੱਥੇ ਬਾਰਡਰ 'ਤੇ ਵੀ ਆਪਾਂ ਇੱਥੇ ਦੀਵਾਨ ਲਾਵਾਂਗੇ।
ਜੀ ਜੀ।
ਉਹ ਦੀਵਾਨ 'ਤੇ ਔਖ ਲੋਕ ਮੰਨਦੇ ਆ ਔਖ ਵੀ ਯਾਰ ਕੂਚ ਦਿੱਲੀ ਦਾ ਹੈਗਾ, ਦੀਵਾਨ ਇੱਥੇ ਲਾ ਕੇ ਬਹਿ ਗਏ। ਇਸ ਕਰਕੇ ਅਸੀਂ ਸਟੇਜ ਵੀ ਨਹੀਂ ਲਾਈ ਕੱਲ੍ਹ, ਸਾਊਂਡ ਸੀਗਾ ਸਾਡੇ ਕੋਲੇ, ਧੁਰ ਤੱਕਰ ਲਾ ਸਕਦੇ ਸੀਗੇ ਵੀ ਯਾਰ ਇਹਦਾ ਤਾਂ ਜਦੋਂ ਸਾਊਂਡ ਲਾਇਆ ਉਦੋਂ ਉਹ ਤਾਂ ਥੱਲੇ ਹੋ ਜੂਗੀ ਵੀ ਇਹਦਾ ਭਾਵ ਤੁਸੀਂ ਇੱਥੇ ਬੈਠਣਾ ਚਾਹੁੰਦੇ, ਗਾਹਾਂ ਨਹੀਂ ਜਾਣਾ ਚਾਹੁੰਦੇ।
ਅੱਜ ਵੀ ਜੀ
ਸੋ ਗਾਹਾਂ ਵਾਲਾ ਜਿਹੜਾ ਵਧਣ ਵਾਲਾ ਹੈਗਾ ਉਹ ਸਾਡਾ ਉਵੇਂ ਸਟੈਂਡ ਕਰਦਾ।
ਗੱਲ ਕੀ ਹੈ ਜੀ ਅੱਗੇ ਅੱਗੇ
ਅਸੀਂ ਆ ਮੀਟਿੰਗ ਦੇ ਕੀ ਨਿਕਲਦਾ ਸਿੱਟਾ, ਸਾਡਾ ਅੰਦਾਜ਼ਾ ਹੈਗਾ ਬੇਸਿੱਟੇ ਹੋਊਗੇ, ਉਦੋਂ ਬਾਅਦ ਵਧਾਂਗੇ, ਲੀਡਰਸ਼ਿਪ ਮੂਹਰੇ ਲੱਗੂਗੀ।
ਜੀ?
ਜੋ ਵੀ ਉਹਨਾਂ ਨੇ ਜਿਹੜਾ ਤੁਸੀਂ ਕਹਿੰਦੇ ਹੋ ਵੀ ਕੋਈ ਉਹਨਾਂ ਨੇ ਅਟੈਕ ਕਰਨਾ ਹੋਇਆ, ਜ਼ਬਰ ਕਰਨਾ ਹੋਇਆ, ਕਰ ਲੈਣ ਉਹ।
ਰਸਤੇ ਦੇ ਵਿੱਚ ਖਰਾਬ ਜਿਹੜੇ ਟਰੱਕ ਨੇ ਜੀ, ਜਿਹੜੇ ਬੇਕਾਰ ਨੇ, ਉਹ ਖੜਾਏ ਜਾ ਰਹੇ ਨੇ। ਇਦਾਂ ਦੀਆਂ ਵੀਡੀਓ ਸਿੰਘੂ ਤੋਂ ਵੀ ਸਾਹਮਣੇ ਆਈਆਂ ਨੇ, ਹੋਰ ਬਹੁਤ ਸਾਰਾ ਇਦਾਂ ਦੀਆਂ ਤਿਆਰੀਆਂ ਸਰਕਾਰ ਵੀ ਕਰ ਰਹੀ ਆ ਕਿਸਾਨਾਂ ਨੂੰ ਬਦਨਾਮ ਕਰਨ ਦੇ ਲਈ, ਕਿਸਾਨਾਂ ਦੀ ਛਵੀ ਖਰਾਬ ਕਰਨ ਦੇ ਲਈ। ਪਤਾ ਲੱਗ ਰਿਹਾ ਹੈ ਕਿ ਕਿਸਾਨਾਂ ਦੇ ਵਿੱਚ ਆਪਣੇ ਬੰਦੇ ਛੱਡ ਕੇ ਉਹਨਾਂ ਨੂੰ ਅੱਗ ਲਵਾਈ ਜਾਊਗੀ ਤੇ ਕਿਸਾਨਾਂ ਤੇ ਜਿਹੜਾ ਐਕਸ਼ਨ ਲਿੱਤਾ ਜਾਊਗਾ। ਇਦਾਂ ਦੀਆਂ ਤਿਆਰੀਆਂ ਵੀ ਚੱਲ ਰਹੀਆਂ ਨੇ, ਉਹਦੇ ਲਈ ਤੁਸੀਂ ਕੀ ਤਿਆਰੀ ਕਰੋਗੇ?
ਦੇਖੋ ਜੀ, ਜਿਹੜਾ ਇਹ ਇਕੱਲਾ ਇਹ ਜਿਹੜਾ ਤੁਸੀਂ ਆਹ ਦੱਸਿਆ ਹੁਣ ਵੀ ਉਹ ਟਰੱਕਾਂ ਨੂੰ ਅੱਗ ਲਾ ਕੇ ਪੁਰਾਣਿਆਂ ਨੂੰ ਕਿਸਾਨਾਂ ਦੇ ਖਾਤੇ 'ਚ ਪਾਊਗੀ, ਇਹ ਜਿਹੀਆਂ ਉਹਨਾਂ ਨੇ ਪਰਸੋਂ ਤੋਂ ਹੀ ਕਾਰਵਾਈਆਂ ਕਰ ਰਹੇ ਨੇ।
ਜੀ ਜੀ
ਜਿਹੜੀ ਆਹ ਸਿੱਟ ਰਹੇ ਨੇ, ਜਿਹਨੂੰ ਉਹ ਧੂਏ ਵਾਲਾ ਕਹਿੰਦੇ ਆ ਗੋਲਾ ਜਾਂ ਬੰਬ, ਇਹ ਅਸੀਂ ਕੱਲ੍ਹ ਜਿਹੜੇ ਜਿੰਨੇ ਸਾਨੂੰ ਖੋਲ ਜੇ ਮਿਲੇ ਨੇ, ਉਹ ਜਿਹੜੇ ਫੌਜੀ ਹੈਗੇ ਨੇ ਉਹਨਾਂ ਨੂੰ ਦਿਖਾਏ ਆ ਅਸੀਂ।
ਜੀ ਜੀ।
ਉਹਨਾਂ ਨੇ ਸਾਰਿਆਂ ਨੇ ਕਿਹਾ, ਕਹਿੰਦਾ ਵੀ ਯਾਰ ਇਹ ਤਾਂ ਇਹਨਾਂ ਕੋਲੇ ਪੁਲਿਸ ਕੋਲੇ ਹੁੰਦੇ ਨੇ, ਤਾਂ ਫੌਜ ਕੋਲੇ ਹੁੰਦੀ ਹੈ। ਖਾਸ ਕਰਕੇ ਜਿੱਥੇ ਗੜਬੜ ਵਾਲਾ ਏਰੀਆ ਹੈਗਾ ਉੱਥੇ ਇਹ ਵਰਤੇ ਜਾਂਦੇ ਨੇ, ਜਿਹੜੀਆਂ ਜਿਵੇਂ ਕਸ਼ਮੀਰ ਹੈ ਜਾਂ ਇੱਧਰ ਮਨੀਪੁਰ, ਨਾਗਾਲੈਂਡ ਵਗੈਰਾ, ਜਿੱਥੇ ਹਥਿਆਰਬੰਦ ਲੋਕਾਂ ਦੀ ਜੰਗ ਚੱਲ ਰਹੀ ਹੈ ਸਰਕਾਰ ਨਾਲ, ਵੀ ਇਹ ਤਾਂ ਇੱਥੇ ਪੁਲਿਸ ਕੋਲੇ ਤਾਂ ਹੁੰਦੇ ਨੇ ਇਹ।
ਅੱਛਾ ਜੀ। ਹੂੰ ਹੂੰ ਜੀ ਹੂੰ ਜੀ
ਇਹ ਸਾਰੇ ਕਹਿੰਦੇ ਵੀ ਇਕੱਲੇ ਧੂਏ ਵਾਲੇ ਨਹੀਂ, ਉਹ ਇੱਕ ਤਾਂ ਉਹਨੂੰ ਦੱਸਿਆ ਏਅਰ ਬਲਾਸਟ ਵਾਲੇ, ਜਿਹੜਾ ਹਵਾ 'ਚ ਹੀ ਬਲਾਸਟ ਹੁੰਦਾ, ਇੱਕ ਗਾਹਾਂ ਜ਼ਮੀਨ 'ਤੇ ਬਲਾਸਟ ਹੁੰਦਾ, ਵੀ ਇਹ ਫਟਦੇ ਆ, ਫਟਣ ਦੇ ਵਿੱਚ ਉਹਦੇ 'ਚ ਜਿਵੇਂ ਆਪਾਂ ਸ਼ਰਲੇ ਨਿਕਲਦੇ ਹੁੰਦੇ ਆ ਨਾ, ਆਪ ਜਦੋਂ ਫਟਦਾ ਉਦੋਂ ਐਂ ਸ਼ਰਲੇ ਨਿਕਲਦੇ ਆ, ਉਹ ਨਾਲ ਬੰਦਿਆਂ ਨੂੰ ਫੱਟੜ ਵੀ ਕਰਦੇ ਆ, ਜ਼ਖਮੀ ਵੀ ਕਰਦੇ ਆ।
ਜੀ। ਸਰਲੇ ਉਹ ਲੱਗੇ ਹੋਏ ਨੇ ਜੀ ਬਹੁਤ ਕਿਸਾਨਾਂ ਦੇ।
ਹਾਂ, ਉਹ ਸ਼ਰਲੇ ਲੱਗੇ ਹੋਏ ਨੇ। ਇਸ ਕਰਕੇ ਦੂਜੀ ਗੱਲ ਜਿਹੜੀ ਹੈਗੀ ਆ, ਆਹ ਡਰੋਨ ਵਾਲਾ ਹੈਗਾ, ਡਰੋਨ ਰਾਹੀਂ ਜਿਹੜਾ ਉਹ ਸਿੱਟਦੇ ਆ।
ਹੂੰ
ਇਹ ਵੀ ਇਹਨਾਂ ਨੇ ਕਹਿੰਦੇ ਵੀ ਉਹ ਕਰਨਾ ਹੁੰਦਾ, ਜਿੱਥੇ ਤੁਸੀਂ ਮਤਲਬ barricading ਕੀਤੀ ਆ, ਤੁਸੀਂ ਤੋੜਦੇ ਆ, ਸਿਰਫ ਉਹਨਾਂ ਨੂੰ ਪਿੱਛੇ ਕਰਨਾ ਹੁੰਦਾ ਵੀ ਭਾਈ ਤੁਸੀਂ ਪਿੱਛੇ ਆਪਦਾ ਪ੍ਰੋਟੈਸਟ ਕਰ ਲਓ, ਤੁਸੀਂ ਆਹ ਨਾ ਤੋੜੋ, ਵੀ ਸਾਨੂੰ ਹਦਾਇਤ ਹੈ ਤੋਂ ਵੀ ਆ ਕੇ ਗਾਹਾਂ ਉੱਤੋਂ ਵੇਖ ਕੇ ਕਿੱਥੇ ਜੇ ਭੀੜ ਵੱਧਦਾ ਉੱਥੇ ਆ ਕੇ ਸਿੱਟਣੇ ਦਾ ਮਤਲਬ ਵੀ ਜਿਹੜੇ ਮਗਰ ਬੈਠੇ ਆ 2 ਕਿਲੋਮੀਟਰ, ਉਹ ਤਾਂ ਤੋੜ ਨਹੀਂ ਰਹੇ ਕੋਈ। ਸੋ ਇਸ ਕਰਕੇ ਸਾਰਾ ਜਿਹੜਾ ਕਰ ਰਹੇ ਆ ਇਹ ਬਿਲਕੁਲ ਗੈਰ ਕਾਨੂੰਨੀ ਤੇ ਦੂਜਾ ਕਰ ਰਹੇ ਨੇ। ਜਿੰਨਾ ਬੰਦੇ ਫੱਟੜ ਹੋਏ ਨੇ ਉਹ ਸਾਰੇ ਬਲਾਸਟ ਹੋਣ ਨਾਲ। ਸਾਡਾ ਬੰਦਾ ਬੀਕੇਯੂ ਕ੍ਰਾਂਤੀਕਾਰੀ ਦਾ ਪਾਤੜਾਂ ਬਲਾਕ ਦਾ ਪ੍ਰਧਾਨ ਹੈ ਬਿਕਰਮਜੀਤ ਸਿੰਘ ਅਰਨੋ, ਉਹ ਪਰਲੇ ਦੂਜੇ ਨਾਕੇ ਤੇ ਸੀਗੀ ਉਹਦੀ ਡਿਊਟੀ ਖਨੌਰੀ ਵਾਲੇ। ਉਸ ਨੇ ਜਦੋਂ ਬੰਬ ਡਿੱਗਿਆ ਨਾ ਧੂਏ ਵਾਲਾ, ਉਹਨੇ ਉੱਤੇ ਬੋਰੀ ਸਿੱਟਤੀ। ਬੋਰੀ ਦੇ ਉੱਤੇ ਉਹਨੇ ਆਖਿਆ ਵੀ ਦੱਬ ਲਾ ਇਹ, ਵੀ ਚੱਲ ਇੱਥੇ ਠੰਡਾ ਹੋ ਜੇ।
ਹਾਂਜੀ।
ਜਦੋਂ ਦੱਬਿਆ ਉਹ ਐ ਫਟਿਆ, ਉਹਦੀ ਲੱਤ ਉਡਾ ਤੇ ਦੋ ਹੱਡੀਆਂ ਉਹਦੀਆਂ ਲੱਤ ਦੀਆਂ ਉੱਡ ਗਈਆਂ ਉਹਦੀਆਂ। ਹਾਂ, ਸੋ ਇਸ ਕਰਕੇ ਵੀ ਇਹ ਤਾਂ ਇਹਨੂੰ ਧੂਏ ਵਾਲਾ ਬੰਬ ਤਾਂ ਕਿਹਾ ਨਹੀਂ ਜਾ ਸਕਦਾ, ਇਹ ਤਾਂ ਮਾਰਨ ਵਾਲੇ ਬੰਬ ਹੈ। ਹੁਣ ਉਹ ਐ ਹੈਗਾ ਵੀ ਜੇ ਤਾਂ ਉਹ ਗੋਲੀਆਂ ਨਾਲ ਮਾਰਦੇ ਆ ਫੇਰ ਤਾਂ ਬਦਨਾਮੀ ਹੁੰਦੀ ਆ ਵੀ ਕਿਸਾਨਾਂ ਤੇ ਗੋਲੀਆਂ ਚਲਾਤੀਆਂ, ਵੀ ਕੰਮ ਉਹ ਜਿਹੜਾ ਗੋਲੀਆਂ ਤੋਂ ਕੰਮ ਲੈਣਾ ਉਹ ਜਿਹੜੇ ਆ ਬਲਾਸਟ ਵਾਲੇ ਧੂਏ ਵਾਲੇ ਬੰਬ ਆ ਉਹਨੂੰ ਤਾਂ ਲੈ ਰਹੇ ਆ। ਸੋ ਇਸ ਕਰਕੇ
ਗੋਲੀਆਂ ਦਾ ਵੀ ਇਸਤੇਮਾਲ ਕਿਤੇ ਨਾ ਕਿਤੇ ਖੋਲ ਮਿਲ ਰਹੇ ਨੇ ਜੀ, ਕੀਤਾ ਗਿਆ ਜੀ।
ਉਹ ਗੋਲੀਆਂ ਦਾ ਇਸਤੇਮਾਲ ਉਹਨਾਂ ਨੇ ਕੱਲ੍ਹ ਅਸੀਂ ਅਧਿਕਾਰੀਆਂ ਨੇ ਵੀ ਗੱਲ ਕੀਤੀ ਹੈ, ਅਸੀਂ ਉਹ ਖੋਲ ਪੱਕੀ ਦੇ ਜਿਹੜੇ ਉਹ ਬਾਕੀ ਰਹਿ ਨਹੀਂ ਜਾਂਦਾ, ਗਾਹਾਂ ਜਾ ਵੜਦਾ ਉਹ ਜਿਹੜਾ ਖੋਲ ਜਾਂ ਉੱਥੇ ਰਹਿ ਜਾਂਦਾ ਪੱਕੀ ਦਾ, ਉਹ ਅਸੀਂ ਖੋਲ ਚੱਕ ਕੇ ਕੱਲ੍ਹ ਉਹਨੂੰ ਦਿਖਾਏ ਆ ਵੀ ਆਹ ਦੱਸੋ।
ਹਾਂਜੀ ਹਾਂਜੀ ਹਾਂਜੀ।
ਇਹ ਉਹ ਗੋਲ ਜਿਹੜੇ ਕਹਿੰਦੇ ਆ, ਉਹਨਾਂ ਨੇ ਜਿਹੜਾ ਜਦੋਂ ਗੱਲ ਕੀਤੀ ਉਹ ਕਹਿੰਦੇ ਵੀ ਜੀ ਮਾਰੀਆਂ ਵੀ ਨਹੀਂ ਮੁੱਕਰੇ ਨਹੀਂ, ਕਹਿੰਦੇ ਵੀ ਅਸੀਂ ਤਾਂ ਟਰੈਕਟਰ ਦੇ ਟਾਇਰਾਂ 'ਚ ਮਾਰੀਆਂ ਸੀਗੀਆਂ ਜਿਹੜੀਆਂ ਉਹ ਟਰੈਕਟਰ ਆਪਣਾ ਖਿੱਚ ਰਹੇ ਸੀਗੇ, ਵੀ ਟਰੈਕਟਰ ਇਹਦਾ ਰੁਕ ਜੇ ਕੰਮ।
ਇੱਕ ਕਿਸਾਨ
ਉਹ ਕਹਿੰਦੇ ਨਾ ਇਹ ਤਾਂ ਇਹਨਾਂ ਨੇ ਕਿਹਾ ਫਿਰ ਸਾਡੇ ਫੋਨ ਤੇ ਕਿਹਾ, ਕਹਿੰਦਾ ਯਾਰ ਐਡੇ ਕਿੱਡੇ ਕਿ ਤੁਸੀਂ ਸ਼ੂਟਰ ਆ ਗਏ ਵੀ ਸਿੱਧਾ ਟਾਇਰ ਤੇ ਵੱਜੂਗਾ, ਜਿਹੜੇ ਪਾਸੇ ਆਸੇ ਬੰਦੇ ਆ ਉਹਨਾਂ ਦੇ ਨਹੀਂ ਵੱਜ ਸਕਦਾ। ਇਹਦਾ ਵਾਪਸ ਉਹਨੂੰ ਮਾਰਨ ਮੂਰਨ ਦੀ ਕੋਈ ਪਰਵਾਹ ਨਹੀਂ ਵੀ ਯਾਰ ਮਰਦੇ ਤਾਂ ਮਾਰਨ ਦੇ।
ਕਿਸਾਨ ਦੇ ਪੈਰ ਤੇ ਵੀ ਲੱਗੀ ਵੀ ਹੈ ਜੀ, ਟੁੱਟੇ ਹੋਇਆ ਪੈਰ, ਵਾਇਰਲ ਹੋ ਰਹੀ ਹੈ ਵੀਡੀਓ ਇਦਾਂ ਦੀ ਚੱਕੀ ਆ ਰਹੇ ਨੇ ਵੀਡੀਓ ਕਾਫੀ।
ਹਾਂ, ਉਹ ਉਹੀ ਹੈ, ਉਹ ਖਨੌਰੀ ਵਾਲੇ ਆ, ਉਹੀ ਬਿਕਰਮਜੀਤ ਸਿੰਘ ਹੀ ਆ ਜਿਹਨੂੰ ਉਹ ਚੱਕੀ ਆ ਰਹੇ ਤੇ ਪੈਰ ਐ ਲਮਕ ਰਿਹਾ।
ਹਾਂਜੀ ਹਾਂਜੀ
ਉਹ ਆਹ ਗੋਡੇ ਤੋਂ ਹੇਠਾਂ ਗਿੱਟੇ ਦੇ ਸੰਨ 'ਚ ਦੋਨੇ ਹੱਡੀਆਂ ਟੁੱਟ ਗਈਆਂ ਉਹਦੇ ਬਲਾਸਟ ਹੋਣ ਦੇ ਨਾਲ। ਉਹ ਜਿਹੜਾ ਚੱਕੀ ਆ ਰਿਹਾ ਨਾ, ਇਹ ਪੈਰ ਲਮਕਦਾ ਜੇ, ਉਹ ਸਾਡਾ ਬੰਦਾ ਹੀ ਆ ਬਿਕਰਮਜੀਤ ਸਿੰਘ ਅਰਨੋ ਪਿੰਡ ਤੋਂ।
ਹਾਂਜੀ ਹਾਂਜੀ। ਇਸ ਸੰਬੰਧ ਵਿੱਚ ਜਿੱਦਾਂ ਕਹਿੰਦੇ ਹੋ 2-2 ਕਿਲੋਮੀਟਰ ਅੰਦਰ ਆ ਕੇ ਪੰਜਾਬ ਦੀ ਸਰਹੱਦ ਦੇ ਵਿੱਚ ਇਹ ਡਰੋਨ ਨਾਲ ਗੋਲੇ ਛੱਡ ਰਹੇ ਨੇ, ਪੰਜਾਬ ਸਰਕਾਰ ਨਾਲ ਕੋਈ ਗੱਲ ਨਹੀਂ ਹੋਈ ਜੀ? ਇਹਨਾਂ ਤੇ ਐਕਸ਼ਨ ਨਹੀਂ ਲਿੱਤਾ ਜਾ ਸਕਦਾ? ਕਿਉਂਕਿ ਤੁਸੀਂ ਪੰਜਾਬ ਦੇ ਹੋ, ਪੰਜਾਬ 'ਚ ਬੈਠੇ ਹੋ, ਪੰਜਾਬ 'ਚ ਆ ਕੇ ਹਮਲਾ ਕੀਤਾ ਜਾ ਰਿਹਾ ਜੀ।
ਅਸੀਂ ਕੱਲ੍ਹ ਗੱਲ ਕੀਤੀ ਸੀ, ਅਸੀਂ ਤਾਂ ਇਹ ਵੀ ਕਿਹਾ ਸੀਗਾ ਵੀ ਜਿੱਥੇ ਇਹਨਾਂ ਨੇ ਆ ਪੁਲ ਦੇ ਉੱਤੇ barricading ਕੀਤੀ ਹੈ, ਅਸੀਂ ਆਹ ਤੁਹਾਡੇ ਕੋਲੇ ਵੀ ਹੋਣਾ ਗੂਗਲ ਮੈਪ ਕੱਢ ਲਓ ਤੁਸੀਂ।
ਹਾਂਜੀ ਹਾਂਜੀ
ਤਾਂ ਇਹ ਜਿਹੜਾ ਉਹਨਾਂ ਦੀ ਹਰਿਆਣੇ ਦੀ ਤੇ ਪੰਜਾਬ ਦੀ ਸਰਹੱਦ ਹੈ ਨਾ, ਗੂਗਲ ਮੈਪ ਤੇ ਤੁਸੀਂ ਕੱਢੋਗੇ ਨਾ, ਇਹ ਜਿਹੜੀ ਨਦੀ ਹੈ ਇਹ ਨੀਲੇ ਰੰਗ ਦੀ ਆਉਂਦੀ ਹੈ, ਗਾਹਾਂ ਜਾ ਕੇ ਜਿਹੜੀ ਹੱਦ ਹੈ ਉਹ ਆਉਂਦੀ ਟਿਮਕਣੇ ਜਿਹੇ ਹੈ ਪੰਜਾਬ ਤੇ ਹਰਿਆਣੇ ਦੀ ਹੈ।
ਜੀ ਜੀ।
ਅਸੀਂ ਆਖਿਆ ਵੀ ਆਹ ਵੇਖੋ, ਆਹ ਮੈਪ ਅਸੀਂ ਤਾਂ ਨਹੀਂ ਬਣਾਇਆ, ਇਹ ਉਹਨਾਂ ਨੇ ਪੰਜਾਬ 'ਚ ਆ ਕੇ ਕੀਤੀ ਹੋਈ ਹੈ। ਉਹਨਾਂ ਦਾ ਹੱਦ ਬਣਦੀ ਹੈ ਜਿੱਥੇ ਗਾਹਾਂ ਟੋਲ ਪਲਾਜ਼ਾ, ਇਦੋਂ ਅੱਗੇ ਟੋਲ ਪਲਾਜ਼ਾ ਹੈਗਾ ਨਾ, ਟੋਲ ਪਲਾਜ਼ੇ ਤੇ ਹੱਦ ਬਣਦੀ ਹੈ ਵੀ ਉੱਥੇ ਆਪਦਾ barricading ਕਰ ਲੈਣ।
ਹਾਂਜੀ ਹਾਂਜੀ।
ਤੁਸੀਂ ਪੰਜਾਬ ਦੇ ਵਿੱਚ barricading ਕਰਾਈ ਹੈ ਇਹਦੀ, ਵੀ ਤੁਸੀਂ ਕਹੋ ਵੀ ਪੰਜਾਬ 'ਚ ਆ ਕੇ ਕਿਉਂ ਕਰਦੇ ਹੋ, ਤੁਸੀਂ ਹੱਦ ਤੇ ਕਰ ਲਓ।
ਹਾਂ।
ਚਲੋ ਉਹਦੇ 'ਚ ਕੋਈ ਜਵਾਬ ਨਹੀਂ ਸੀਗਾ। ਫਿਰ ਉਹ ਡੀਸੀ ਵੀ ਸੀਗਾ, ਉਹ ਕਹਿੰਦਾ ਵੀ ਇਹ ਗੂਗਲ ਮੈਪ ਕਈ ਵਾਰੀ ਸਹੀ ਨਹੀਂ ਹੁੰਦਾ।
ਅਸੀਂ ਆਖਿਆ ਜੀ ਸਹੀ ਨਹੀਂ ਹੁੰਦਾ, ਫਿਰ ਤੁਸੀਂ ਇਹਨੂੰ ਆਪ ਆਪ ਉਹਦੀ ਮੈਜ਼ਰਮੈਂਟ ਕਰਾਓ। ਇਹਦਾ ਮਤਲਬ ਸਵਾਲ ਤਾਂ ਖੜਾ ਹੋ ਗਿਆ ਨਾ ਵੀ ਜੇ ਗੂਗਲ ਮੈਪ ਦੱਸ ਰਿਹਾ ਵੀ ਉਹ ਪੰਜਾਬ ਦੇ ਵਿੱਚ ਲਾਇਆ ਹੋਇਆ ਉਹਨਾਂ ਨੇ, ਜਾਂ ਇਹ ਥਾਂ ਜਿਹੜਾ ਪੁਲ ਹੈ ਪੰਜਾਬ 'ਚ ਆਉਂਦਾ, ਤੇ ਫਿਰ ਵੀ ਤੁਹਾਨੂੰ ਆਪ ਮੈਜ਼ਰਮੈਂਟ ਕਰਾਉਣੀ ਚਾਹੀਦੀ ਹੈ। ਇਹ ਕੀ ਹੋਇਆ ਵੀ ਨਹੀਂ ਗੂਗਲ ਮੈਪ ਸਹੀ ਨਹੀਂ, ਤੇ ਇਹਦਾ ਭਾਵ ਉਹਨਾਂ ਕੋਲੇ ਕੀ ਸਬੂਤ ਹੈ? ਉਹਨਾਂ ਕੋਲੇ ਕੋਈ ਮੈਜ਼ਰਮੈਂਟ ਹੈ? ਅਸੀਂ ਆਖਿਆ ਉਹਨਾਂ ਤੋਂ ਕੋਈ ਮਿਣਤੀ ਲਓ ਵੀ ਭਾਈ ਅਸੀਂ ਮਿਣਤੀ ਕਰਾਈ ਹੈ ਵੀ ਇੱਥੇ ਆਉਂਦੀ ਹੈ ਹੱਦ, ਦਿਖਾਓ ਉਹਨਾਂ ਕੋਲੇ ਕਿਹੜੀ ਮਿਣਤੀ ਹੈ। ਚੱਲ ਅਸੀਂ ਤਾਂ ਮੈਪ ਤਾਂ ਕਹਿੰਦਾ ਨਾ, ਸਾਡੇ ਕੋਲ ਤਾਂ ਸਬੂਤ ਹੈਗਾ, ਉਹਨਾਂ ਕੋਲੇ ਕੀ ਸਬੂਤ ਹੈ? ਚੱਲ ਫਿਰ ਇਹਦੇ ਗੱਲ ਤੇ ਵੀ ਲਾਜਵਾਬ ਹੋ ਗਏ। ਕਹਿੰਦੇ ਡੀਸੀ ਨੂੰ ਕਹਿ ਕੇ ਅਸੀਂ ਮੈਂ ਇਹਦੇ ਜਿਹੜੇ ਮਿਣਤੀ ਹੈ, ਜਿਹੜੀ ਆਪਾਂ ਨਿਸ਼ਾਨਦੇਹੀ ਕਰਦੇ ਹੁੰਦੇ ਆ, ਵੀ ਉਹ ਕਰਾਵਾਂਗੇ। ਮਤਲਬ ਇਹ ਵੀ ਹੈਗਾ ਵੀ ਇਹਨਾਂ ਨੂੰ ਪਤਾ ਸੀ ਵੀ ਜੇ ਉੱਥੇ ਟੋਲ ਪਲਾਜ਼ੇ ਕੋਲੇ ਲਾਉਣੇ ਆ ਤਾਂ ਦੋਨਾਂ ਪਾਸੇ ਰਸਤੇ ਹੈਗੇ ਆ, ਇੱਥੇ ਤਾਂ ਹੁਣ ਤੰਗ ਰਸਤਾ ਹੈਗਾ ਆਪਣਾ, barricading ਤੇ ਮਤਲਬ ਉਹ ਲਾ ਲੈਂਦੇ। ਜੇ ਪਿੱਛੇ ਲਾਇਆ ਹੁੰਦਾ ਤਾਂ ਉਹਨਾਂ ਦਾ ਇੰਨੇ ਬੰਦੇ ਸੀਗੇ, ਮੂਹਰੇ ਲਾ ਲੈਂਦੇ barricading, ਬੰਦੇ ਪਾਸਿਆਂ ਦੀ ਲੰਘ ਜਾਂਦੇ ਆ। ਸੋ ਇਸ ਕਰਕੇ ਇਹ ਵੀ ਜਿਹੜਾ ਅਸੀਂ ਕੱਲ ਸਵਾਲ ਉਠਾਇਆ ਇਹਨਾਂ ਨੂੰ ਵੀ ਇਹ ਪੰਜਾਬ ਸਰਕਾਰ ਦਾ ਇੱਕ ਹਿਸਾਬ ਨਾਲ ਤੁਸੀਂ ਭਾਵੇਂ ਕਹਿੰਦੇ ਹੋ ਵੀ ਅਸੀਂ ਤਾਂ ਨਾਲ ਆ ਕਿਸਾਨਾਂ ਦੇ, bhagwant mann ਨੇ ਵੀ ਬਿਆਨ ਦੇ ਦਿੱਤਾ ਵੀ ਸਗਾ ਤੋਂ ਸਰਕਾਰ ਨੂੰ ਜਾਂ ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਜਾਂ ਇਹਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ ਰੋਸ ਕਰਨ ਦੇ ਖਾਤਰ, ਇਹ ਰੋਕਣਾ ਗਲਤ ਹੈ। ਮੈਂ ਕਿਹਾ ਵੀ ਤੁਸੀਂ ਪੰਜਾਬ ਸਰਕਾਰ ਤਾਂ ਆਪ ਵਿੱਚ ਜਦੋਂ ਥਾਂ ਦੇਤਾ ਉਹਨਾਂ ਨੂੰ, ਸ਼ਾਮਲ ਹੋ ਗਈ ਇਹ। ਸੋ ਇਸ ਕਰਕੇ ਉਹ ਇਸ ਗੱਲ ਦਾ ਕੋਈ ਜਵਾਬ ਨਹੀਂ ਸੀਗਾ। ਉਹ ਕਹਿੰਦੇ ਅਸੀਂ ਅੱਜ ਹੈ ਜਿਹੜੇ ਡੀਸੀ ਦੀ ਡਿਊਟੀ ਲਾ ਕੇ ਉਹਦੀ ਨਿਸ਼ਾਨਦੇਹੀ, ਉਹਦੀ ਮੇਅਰਮੈਂਟ ਕਰਾ ਕੇ ਕਲੀਅਰ ਕਰਾਵਾਂਗੇ।
ਫਿਰ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ?
ਹਾਂ, ਅਸੀਂ ਕਿਹਾ ਵੀ ਜੇ ਮੰਨ ਲਓ ਵੀ ਉਹ ਨਿਸ਼ਾਨਦੇਹੀ ਮੁਤਾਬਕ ਉਹ ਪੰਜਾਬ 'ਚ ਹੋਏ, ਫਿਰ ਤਾਂ ਇਹਦਾ ਮਤਲਬ ਬਣਦਾ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਹਾਂ, ਉਹ ਕਹਿੰਦੇ ਫਿਰ ਇਹਦਾ ਨੋਟਿਸ ਲਾਵਾਂਗੇ। ਮਤਲਬ ਇਸ ਗੱਲ 'ਚ ਉਹ ਕੋਈ ਜਵਾਬ ਕੋਈ ਨਹੀਂ ਸੀ ਉਹਨਾਂ ਕੋਲੇ। ਸੋ ਗੱਲਾਂ ਤਾਂ ਸਾਰੀਆਂ ਉਲੰਘਣਾ ਹੋ ਕੇ ਹੋ ਰਹੀਆਂ ਨੇ, ਤੇ ਬਾਕੀ ਇਹ ਹੈਗਾ ਵੀ ਜਨਤਾ ਤਿਆਰ ਹੈ ਬਿਲਕੁਲ। ਇੱਕ ਗੱਲ ਇਹ ਹੈਗੀ ਹੈ, ਮੀਡੀਆ ਵਾਲਿਆਂ ਦਾ ਕਹਿ ਲਓ, ਇਹ ਕਿ ਮੀਡੀਆ ਵਾਲਿਆਂ ਨੇ ਚੰਗਾ ਸਾਥ ਦਿੱਤਾ ਇਹਨੂੰ ਕਵਰ ਕਰਨ ਦੀ ਖਾਤਰ। ਆ ਜਿਹੜੀਆਂ ਕੀ ਕਹਿੰਦੇ ਨੇ ਉਹ ਵੀ ਵੈਨਾਂ ਰਾਹੀਂ ਵੀ, ਤੁਹਾਡੇ ਰਾਹੀਂ ਵੀ, ਵੀ ਇਹ ਸਾਰੀ ਦੇਸ਼, ਇਕੱਲੇ ਕੀ ਪੰਜਾਬ 'ਚ ਕੀ, ਸਾਰੀ ਦੇਸ਼ ਦੁਨੀਆ ਦੇ ਵਿੱਚ ਸਾਰੀ ਆ ਜਿਹੜੀ ਬੰਬਾਰਮੈਂਟ ਹੋ ਰਹੀ ਹੈ ਧੂਏ ਵਾਲੇ ਬੰਬਾਂ ਦੀ, ਇਹ ਸਾਰੇ ਦੇਖ ਰਹੇ ਆ ਬੰਦੇ ਆ ਉੱਤੋਂ ਜਿਹੜੇ ਦੇਖ ਰਹੇ ਆ। ਕੱਲ ਤਾਂ ਮੈਂ ਹੋਇਆ ਨਾ, ਅਸੀਂ ਇੱਥੇ ਜਦੋਂ ਗਏ ਆ ਰਾਜਪੁਰੇ, ਇੱਥੇ ਚੱਲਦਾ ਨਹੀਂ ਸੀ ਚੈਨਲ, ਉਹ ਅਧਿਕਾਰੀ ਕਹਿੰਦੇ ਵੀ ਉੱਥੇ ਰਾਜਪੁਰੇ ਆ ਜਾਓ ਤੇ ਉੱਥੇ ਅਸੀਂ ਇੱਕ ਮੈਡੀਕਲ ਜਿਹਦੇ ਵਾਲੇ ਲੱਗ ਗਿਆ ਦੁਕਾਨ, ਉੱਥੇ ਦਵਾਈ ਲੈਣ ਗਿਆ ਮੈਂ। ਅੱਛਾ, ਉਹਦਾ ਕੋਈ ਗਾਹਕਾਂ ਕੰਨੀ ਕੋਈ ਧਿਆਨ ਨਾ, ਉਹਦਾ ਕੋਈ ਟੀਵੀ ਕੰਨੀ ਧਿਆਨ। ਟੀਵੀ ਤੇ ਚੱਲ ਰਿਹਾ ਸੀਗਾ ਵੀ ਕਿਸਾਨਾਂ ਨੇ ਡਰੋਨ ਵੀ ਸੁੱਟ ਲਿਆ, ਕਿਸਾਨਾਂ ਨੇ ਆਹ ਪ੍ਰਬੰਧ ਵੀ ਕਰ ਲਏ। ਉਹ ਮੈਂ ਕਿਹਾ ਪਤੰਦਰਾ ਫੇਰ ਵੇਖ ਲਈ ਤੂੰ।
ਪਿੰਡਾਂ 'ਚ ਰੋਸ ਬਹੁਤ ਆ ਜੀ।
ਕਰਕੇ ਜਿਹੜਾ ਉਹਦਾ ਰਾਹੀਂ ਨਾ, ਮੀਡੀਏ ਰਾਹੀਂ, ਚਾਹੇ ਆਹ ਇਲੈਕਟ੍ਰੋਨਿਕ ਮੀਡੀਆ ਰਾਹੀਂ, ਪ੍ਰੈਸ ਰਾਹੀਂ ਇਹ ਬਹੁਤ ਜਾ ਰਹੀ ਹੈ, ਤੇ ਲੋਕਾਂ 'ਚ ਇਹ ਹਮਦਰਦੀ ਆ ਜਿਹੜੀ ਸਰਕਾਰ ਦੇ ਨਾਲ ਨਫ਼ਰਤ ਤੇ ਕਿਸਾਨਾਂ ਨਾਲ ਜਿਹੜੀ ਹਮਦਰਦੀ ਦੀ ਜਿਹੜੀ ਲਹਿਰ ਹੈ, ਉਹ ਦਿਨੋਂ ਦਿਨ ਵੱਧ ਰਹੀ ਹੈ। ਇਹਦੇ 'ਚ ਸਾਨੂੰ ਲੱਗਦਾ ਵੀ ਭਾਵੇਂ ਇੱਥੇ ਗਿਣਤੀ ਥੋੜੀ, ਆਉਣ ਵਾਲੇ ਦਿਨਾਂ 'ਚ ਗਿਣਤੀ ਘਟਦੀ ਨਹੀਂ, ਗਿਣਤੀ ਵਧੂਗੀ ਇਹ।
ਪਿੰਡਾਂ 'ਚ ਫਲੈਕਸ ਬੋਰਡ ਲੱਗ ਗਏ ਨੇ ਜੀ ਕਿ ਬੀਜੇਪੀ ਦਾ ਆਗੂ ਆ ਜਿਹੜਾ ਪਿੰਡ 'ਚ ਦਾਖਲ ਨਾ ਹੋ ਜੇ, ਫਿਰ ਸਾਡੀ ਜ਼ਿੰਮੇਵਾਰੀ ਕੋਈ ਨਹੀਂ ਜੇ ਉਹਦਾ ਕੋਈ ਨੁਕਸਾਨ ਹੋ ਗਿਆ। ਇਦਾਂ ਦੇ ਫਲੈਕਸ ਬੋਰਡ ਵੀ ਪਿੰਡਾਂ 'ਚ ਲੱਗ ਰਹੇ ਨੇ।
ਨਹੀਂ ਲੱਗ ਰਹੇ, ਇਕੱਲਾ ਉਹਨਾਂ ਦੇ ਵੀ ਲੱਗ ਰਿਹਾ ਬੀਜੇਪੀ ਤੇ। ਚੱਲ ਬੀਜੇਪੀ ਰਹਿ ਗਈ ਇਕੱਲੀ, ਭਾਰਤੀ ਜਨਤਾ ਪਾਰਟੀ, ਬਾਕੀ ਸਾਰੀਆਂ ਪਾਰਟੀਆਂ ਨੂੰ ਬਿਆਨ ਦੇਣੇ ਪੈ ਗਏ ਵੀ ਅਸੀਂ ਕਿਸਾਨਾਂ ਦੇ ਨਾਲ ਹੈ, ਭਾਵ ਉਹ ਲਾਈਨ 'ਚ ਲੱਗ ਗਈਆਂ। ਤੇ ਇੱਥੋਂ ਤੱਕ ਕਰਕੇ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਕਹਿੰਦੀਆਂ ਸੀਗੀਆਂ ਵੀ ਹਜੇ ਨਹੀਂ ਮੌਕਾ ਨਹੀਂ, ਹਜੇ ਮਾਹੌਲ ਨਹੀਂ, ਹਜੇ ਸ਼ੁਰੂ ਕਰਨਾ ਸਮੇਂ ਤੋਂ ਪਹਿਲਾਂ ਵਾਲੀ ਗੱਲ ਹੈ, ਇਹ ਕੱਚਾ ਹੀ ਤੁਸੀਂ ਹਜੇ ਮਾਹੌਲ ਤੋਂ ਬਣੇ ਸੀ, ਉਹਨਾਂ ਨੂੰ ਵੀ ਇਹਦੇ ਹਮਾਇਤ ਤੇ ਆਉਣਾ ਪੈ ਗਿਆ ਜਿਹਦੇ 'ਚ ਮੈਂ ਤੁਹਾਨੂੰ ਦੱਸ ਸਕਦਾ ਵੀ ਚਲ ਅਸੀਂ ਉਹਨੂੰ, ਸਾਨੂੰ ਪੱਤਰਕਾਰ ਪੁੱਛਦੇ ਵੀ ਸੀਗੇ ਵੀ ਯਾਰ ਉਹ ਜਿਹੜਾ ਉਗਰਾਹਾਂ ਨੇ ਵੀ ਐਲਾਨ ਕਰਤਾ ਵੀ ਅੱਜ ਉਹ ਇਹਦੇ ਅੰਦੋਲਨ ਦੀ ਸਪੋਰਟ ਦੇ ਵਿੱਚ 4 ਘੰਟਿਆਂ ਲਈ ਰੇਲਾਂ ਜਾਮ ਕਰ ਰਹੇ ਨੇ, ਤੇ ਉਧਰੋਂ ਜਿਹੜਾ ਦੂਜੀਆਂ ਹੈਗੇ ਆ ਉਹ 32 ਕਿਸਾਨ ਜਥੇਬੰਦੀਆਂ ਕਹਿੰਦੀਆਂ SKM ਵਾਲੀਆਂ, ਉਹਨਾਂ ਨੇ ਵੀ ਕਰਤਾ ਵੀ ਅਸੀਂ ਇਸ ਅੰਦੋਲਨ ਦੇ ਹਾਂ ਵੀ ਅੱਜ ਅਸੀਂ ਟੋਲ ਪਲਾਜ਼ੇ ਬੰਦ ਨਹੀਂ ਵੀ ਫ੍ਰੀ ਕਰਾਂਗੇ ਪਰਚੀਆਂ।
ਜੀ। ਟੋਲ ਪਲਾਜ਼ੇ ਵੀ ਅੱਜ ਬੰਦ ਕੀਤੇ ਜਾ ਰਹੇ। ਕੱਲ ਪੁਤਲੇ ਵੀ ਫੂਕੇ ਗਏ ਨੇ ਜੀ ਦਰਸ਼ਨਪਾਲ ਜੀ ਵੱਲੋਂ ਬਹੁਤ।
ਕੱਲ ਕਿਸੇ ਇੱਕ ਜਥੇਬੰਦੀ ਵੱਲੋਂ ਪੁਤਲੇ ਵੀ ਫੂਕੇ ਗਏ ਆ।
ਹਾਂ, ਦਰਸ਼ਨਪਾਲ ਜੀ ਵੱਲੋਂ, ਹਾਂਜੀ।
ਸੋ ਇਸ ਕਰਕੇ ਉਹ ਪੱਤਰਕਾਰ ਪੁੱਛਦੇ ਸੀਗੇ ਵੀ ਉਹ ਤੁਸੀਂ ਹੁਣ ਕੀ ਕਹਿੰਦੇ? ਅਸੀਂ ਆਖਿਆ ਵੀ ਚੱਲ ਜੇ ਦੇਰ ਆਏ ਦਰੁਸਤ ਆਏ, ਅਸੀਂ ਤਾਂ ਧੰਨਵਾਦ ਹੀ ਕਹਾਂਗੇ ਵੀ ਚੱਲ ਭਾਵੇਂ ਉਹਨਾਂ ਨੇ ਹੁਣ ਵੀ ਕੀਤੀ ਆ, ਉਹਨਾਂ ਦਾ ਧੰਨਵਾਦ ਹੈ।
ਜੀ।
ਤੇ ਜੇ ਸਗਾ ਤਾਂ ਉਹ ਵਿੱਚ ਚੱਲ ਸਪੋਰਟ ਕੀਤੀ ਆ ਤਾਂ ਧੰਨਵਾਦ ਹੈ, ਵੀ ਜੇ ਉਹ ਸਗਾ ਤਾਂ ਇਹਦੇ ਅੰਦੋਲਨ ਦੇ ਵਿੱਚ ਆਉਣ ਤਾਂ ਹੋਰ ਵੀ ਆਪਣਾ ਪ੍ਰੈਸ਼ਰ ਪੈ ਕੇ, ਸਰਕਾਰ ਫਸੀ ਹੋਈ ਹੈ ਸੈਂਟਰ ਸਰਕਾਰ, ਐਵੇਂ ਨਹੀਂ ਉਹ ਇੱਥੇ ਚੰਡੀਗੜ੍ਹ ਵਾਰ-ਵਾਰ ਆ ਰਹੇ, ਪ੍ਰੈਸ਼ਰ ਪੂਰਾ ਹੈਗਾ, ਉਧਰੋਂ ਚੋਣਾਂ ਆ ਰਹੀਆਂ ਨੇ।
ਜੀ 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 ਜੀ।
ਜੇ ਹੁਣ ਜ਼ਿਆਦਾ ਜ਼ਬਰ ਕਰਦੇ ਆ ਤਾਂ ਇਹਨਾਂ ਨੂੰ ਪਤਾ ਵੀ ਸਾਰੇ ਹੁਣ ਤਾਂ ਇਕੱਲਾ ਪੰਜਾਬ ਤੱਕ ਨਹੀਂ ਰਹਿਣੀ ਗੱਲ, ਦੂਜੇ ਸੂਬਿਆਂ ਤੱਕ ਵੀ ਜਾਊਗੀ, ਅੱਗ ਭੜਕੂਗੀ, ਸਾਡਾ ਵੋਟ ਲਾਸ ਹੋਊਗਾ। ਵੀ ਹੁਣ ਵਧੀਆ ਮੌਕਾ ਹੈਗਾ ਵੀ ਜੇ ਹੁਣ ਆ ਅਸੀਂ 2 ਮਹੀਨਿਆਂ ਨੂੰ ਵਰਤ ਲਿਆ, ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਪ੍ਰੈਸ਼ਰ ਪਾ ਕੇ ਅਸੀਂ ਕੁਝ ਲੈ ਸਕਦੇ ਹਾਂ।
ਜੀ ਜੀ।
ਜੇ ਅਸੀਂ ਸਮਾਂ ਲੰਘਾਤਾ ਫਿਰ ਸਮਝ ਲਓ ਮੁੜ ਕੇ 5 ਸਾਲ ਸਾਡੇ ਕੋਲ ਇਹ ਮੌਕਾ ਨਹੀਂ ਆਉਣਾ।
ਮਨੋਹਰ ਲਾਲ ਖੱਟੜ ਨੇ ਜੀ, ਹਰਿਆਣੇ ਦੇ ਮੁੱਖ ਮੰਤਰੀ ਨੇ, ਉਹ ਕਹਿੰਦੇ ਨੇ ਕਿ ਪੱਤਰਕਾਰਾਂ ਨੇ ਸਵਾਲ ਕੀਤਾ ਰੋਕਾਂ ਲਗਾਉਣੀਆਂ ਕਿੰਨੀਆਂ ਕੁ ਸਹੀ ਨੇ, ਰੋਡਾਂ ਦੇ ਉੱਤੇ ਤੁਸੀਂ ਰੋਡ ਬਲੌਕ ਕਰਤੇ ਨੇ, ਆਮ ਲੋਕਾਂ ਨੂੰ ਵੀ ਦਿੱਕਤ ਆ ਰਹੀ ਆ। ਉਹ ਕਹਿੰਦੇ ਜੀ ਕਿਸਾਨ ਜੀ ਸਦਕੇ ਆਉਣ, ਟ੍ਰੇਨਾਂ ਰਾਹੀਂ ਆਉਣ, ਬੱਸਾਂ ਰਾਹੀਂ ਆਉਣ, ਟਰੈਕਟਰ ਟਰਾਲੀਆਂ ਲੈ ਕੇ ਆਉਣਾ ਕਿੱਧਰਲਾ ਸਹੀ ਆ? ਕੋਈ ਵਿੱਚੋਂ ਇਹੋ ਜਿਹੀਆਂ ਨੁਕਸਾਨਦੇਹ ਅਜਿਹੇ ਹਥਿਆਰ ਲੈ ਆਉਣ, ਇੱਧਰ ਆ ਕੇ ਨੁਕਸਾਨ ਕਰ ਦੇਣ, ਇਦਾਂ ਦੇ ਬਿਆਨ ਆ ਰਹੇ ਨੇ ਜੀ। ਉਹਦੇ ਕਹਿੰਦੇ ਟਰੈਕਟਰ ਟਰਾਲੀਆਂ ਰੋਕੀਆਂ ਨੇ।
ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਪੁੱਛਣਾ ਹੋਵੇ ਵੀ ਜੇ ਤਾਂ ਇੱਕ ਦਿਨ ਦਾ ਪ੍ਰੋਗਰਾਮ ਹੋਵੇ, ਆਪਾਂ ਬਿਨਾਂ ਟਰੈਕਟਰ ਟਰਾਲੀਆਂ ਤੋਂ ਉੱਥੇ ਰੋਸ ਰੈਲੀ ਕਰਕੇ ਜਾਂ ਪ੍ਰੋਟੈਸਟ ਕਰਕੇ ਮੁੜ ਸਕਦੇ ਹੈ। ਤਾਂ ਆਪਾਂ ਕਹਿਣਾ ਵੀ ਆਪਾਂ ਨੂੰ ਮਹੀਨਾ ਰਹਿ ਸਕਦਾ, ਵੀ ਮਹੀਨਾ ਫਿਰ ਉਹ ਠੰਡ ਦੀ ਰੁੱਤ ਹੈ, ਕਿੱਥੇ ਰਹਿਣਗੇ, ਕਿੱਥੇ ਨਹਾਉਣਗੇ। ਇਹ ਟਰਾਲੀਆਂ ਸਾਡੀਆਂ ਥੋੜ੍ਹਾ ਵੀ ਟਰਾਲੀਆਂ ਤਾਂ ਸਾਡੇ ਇੱਕ ਹਿਸਾਬ ਨਾਲ ਘਰ ਹੈ, ਸਾਡੇ ਕਮਰੇ ਆ ਸਾਡੇ। ਹੁਣ ਤੁਸੀਂ ਸਾਰੇ ਵੇਖੇ ਹੋਏ, ਸਾਰਿਆਂ 'ਚ ਬਿਸਤਰੇ ਲੱਗੇ ਹੋਏ ਨੇ। ਬੰਦੇ ਜਿਵੇਂ ਸ਼ਾਮ ਨੂੰ ਆਪਾਂ ਕੰਮ 'ਚ ਆ ਕੇ ਆਪਦੇ ਘਰੇ ਆ ਕੇ ਪੈ ਜਾਂਦੇ, ਐਂ ਟਰਾਲੀਆਂ ਸੜਕ 'ਤੇ ਭਲਾ ਦੱਸੋ ਵੀ ਸੜਕ 'ਤੇ ਕਿਵੇਂ ਪੈ ਜਾਊਗਾ ਰੜੇ ਥਾਂ ਦੇ ਵਿੱਚ ਇਹ। ਸੋ ਇਸ ਕਰਕੇ ਟਰਾਲੀਆਂ ਦਾ ਇਹ ਮਲਟੀਪਰਪਜ਼, ਇਹਦੇ ਕਈ ਮਨੋਰਥ ਹੈ ਇਹਦੇ। ਟਰਾਲੀਆਂ ਇਕੱਲੀਆਂ ਉਹ ਠੀਕ ਹੈ, ਉਹ ਟਰੈਕਟਰ ਜਿਹੜੇ ਹੈਗੇ ਨੇ, ਟਰਾਲੀਆਂ ਤਾਂ ਸਾਡੀ ਸੁਰੱਖਿਆ ਦਾ ਵੀ ਹੈਗਾ ਸਾਧਨ ਹੈ ਤੇ ਸਾਡੀ ਰਾਤ ਨੂੰ ਸਾਡੀ ਛਤਰੀ ਵੀ ਬਣਦੇ ਆ, ਸਾਡੀ ਢਾਲ ਬਣਦੇ ਆ ਇਹ।
ਜੀ ਜੀ।
ਇਸ ਕਰਕੇ ਇਹਨੂੰ ਉਹ ਜਿਹੜੇ ਬੰਦੇ ਮੇਰਾ ਖਿਆਲ ਹੈ ਜਿਹੜੇ ਇਹ ਜਿਹੇ ਬਿਆਨ ਦੇ ਰਹੇ ਆ, ਉਹ ਗਰਾਊਂਡ ਹਕੀਕਤ ਨਾਲ ਜੁੜੇ ਨਹੀਂ ਹੋਏ ਉਹ।
ਜੀ। ਖੇਤੀਬਾੜੀ ਮੰਤਰੀ ਨੇ ਜੀ ਅਰਜੁਨ ਮੁੰਡੇ ਸੈਂਟਰ ਦੇ, ਉਹ ਕਹਿ ਰਹੇ ਨੇ ਕਿ ਕਿਸਾਨਾਂ ਨਾਲ ਮੀਟਿੰਗਾਂ ਦਾ ਦੌਰ ਜਾਰੀ ਆ, ਅਸੀਂ ਮਸਲੇ ਦਾ ਹੱਲ ਕੱਢਣਾ ਚਾਹੁੰਦੇ ਆ, ਪਰ ਮੰਗਾਂ ਵਧੀ ਜਾ ਰਹੀਆਂ ਨੇ, ਹੋਰ ਬਹੁਤ ਮੰਗਾਂ ਜੋੜ ਲਈਆਂ ਜੀ ਵਿੱਚ। ਕਹਿੰਦੇ ਉਹਨਾਂ ਤੇ ਵਿਚਾਰ ਵਾਸਤੇ ਟਾਈਮ ਮੰਗ ਰਹੇ ਆ, ਸੈਂਟਰ ਨਾਲ ਵੀ ਸੰਬੰਧਿਤ ਨੇ ਉਹ, ਸੂਬਾ ਸਰਕਾਰਾਂ ਨਾਲ ਵੀ ਸੰਬੰਧਿਤ ਨੇ, ਉਹਨਾਂ ਲਈ ਟਾਈਮ ਲੱਗਣਾ। ਇਦਾਂ ਦੇ ਬਿਆਨ ਉਹਨਾਂ ਦੇ ਆ ਰਹੇ ਨੇ ਵੀ ਮੰਗਾਂ ਵਧੀ ਜਾ ਰਹੀਆਂ ਨੇ।
ਕੋਈ ਮੰਗਾਂ ਨਹੀਂ ਵਧੀਆਂ, ਜਿਹੜਾ ਉਹਨਾਂ ਨੂੰ ਮੰਗ ਪੱਤਰ ਦਿੱਤਾ ਆਪਾਂ ਜਦੋਂ ਆਹ ਬਰਨਾਲੇ ਤੇ ਜਲਾਲੇ ਰੈਲੀ ਕੀਤੀ ਸੀ, ਉਦੋਂ ਉਹ ਮੰਗ ਪੱਤਰ ਤਿਆਰ ਹੋ ਗਿਆ ਸੀ। ਉਹ ਮੰਗ ਪੱਤਰ ਜਿਹੜਾ ਦਿੱਤਾ ਉਹਨਾਂ ਨੂੰ, ਮੇਲ ਕੀਤਾ ਹੋਇਆ, ਉਹੀ ਮੰਗ ਪੱਤਰ ਹੈ, ਉਹਦੇ ਵਿੱਚ ਕੋਈ ਵਧਾਈ ਘਟਾਈ ਨਹੀਂ ਇਹ। ਉਹਦੇ ਤੇ ਉਹਨਾਂ ਨੇ ਟਾਈਮ ਲਿਆ ਸੀਗਾ ਵੀ ਪਹਿਲੀ ਮੀਟਿੰਗ ਦੇ ਵਿੱਚ, ਦੂਜੀ ਮੀਟਿੰਗ ਦੇ ਵਿੱਚ ਵੀ ਸਾਨੂੰ ਜਿਵੇਂ ਆਸ ਕਰਕੇ ਕਰਜ਼ੇ ਵਾਲੀ ਤੇ ਕਹਿੰਦੇ ਸੀਗੇ ਜਾਂ ਦੂਜੇ ਤੇ ਐਮਐਸਪੀ ਵਾਲੀ ਤੇ ਵੀ ਸਾਨੂੰ ਥੋੜਾ ਜਿਹਾ ਟਾਈਮ ਦਿਓ। ਅਸੀਂ ਆਖਿਆ ਵੀ ਟਾਈਮ ਦੇ ਇਹ ਕਿਹੜਾ ਹੁਣ ਅੱਜ ਅੱਜ ਖਾਈਏ, ਤਾਂ ਉਦੋਂ ਦਿੱਲੀ ਅੰਦੋਲਨ ਦੇ ਵਿੱਚ ਵੀ ਮੰਗ ਰਹੀ ਹੈ। ਜਦੋਂ ਆਪਾਂ ਘਰ ਵਾਪਸੀ ਕੀਤੀ ਹੈ, ਉਦੋਂ ਵੀ ਉਹਨਾਂ ਨੇ ਲਿਖ ਕੇ ਦਿੱਤਾ ਵੀ ਆ ਐਮਐਸਪੀ ਦੀ ਅਸੀਂ ਕਮੇਟੀ ਬਣਾ ਕੇ ਕਾਨੂੰਨ ਬਣਾਵਾਂਗੇ, ਖਰੜਾ ਤੁਹਾਨੂੰ ਦੇਵਾਂਗੇ, ਦੂਜੀਆਂ ਕੇਸ ਵਾਪਸ ਹੋਣਗੇ। ਉਹ ਨੌ ਮੰਗਾਂ ਉਹਨਾਂ ਨੇ ਆਪਾਂ ਨੂੰ ਖੇਤੀਬਾੜੀ ਮੰਤਰਾਲੇ ਨੇ ਆਪਦੇ ਲੈਟਰ ਪੈਡ ਤੇ ਲਿਖ ਕੇ ਦਿੱਤੀਆਂ ਨੇ। ਚਲ ਉਹਦੇ ਵਿੱਚ ਕੁਝ ਜਥੇਬੰਦੀਆਂ ਦਾ ਐ ਵੀ ਸੀਗਾ ਵੀ ਯਾਰ ਇਹ ਮਗਰੋਂ ਮੁੱਕਰ ਜਾਂਦੇ ਹੁੰਦੇ ਆ, ਹੁਣ ਭਾਵੇਂ ਇਹਨਾਂ ਨੇ ਲਿਖਤੀ ਦੇਤਾ, ਹੋਰ 20 ਦਿਨ ਬਹਿ ਜਾਓ, ਜਿੱਥੇ ਆਪਾਂ 13 ਮਹੀਨੇ ਬੈਠੇ ਆ, 15-20 ਦਿਨ ਹੋਰ ਬਹਿ ਜੇ, ਇਹਨਾਂ 'ਚੋਂ ਕੁਛ ਨਾ ਕੁਛ ਅੱਧ ਪਚੱਧੀਆਂ ਦਾ ਨਿਤਾਰਾ ਹੋ ਜਾਊਗਾ। ਚਲੋ ਉਦੋਂ ਫਿਰ ਕੁਛ ਦਾ ਉਹ ਐ ਸੀਗਾ ਵੀ ਕੁਛ ਛੇਤੀ ਆਉਣਾ ਚਾਹੁੰਦੇ ਸੀਗੇ, ਉਹ ਫਿਰ ਅਸੀਂ ਫਿਰ ਛੋਟੀ ਘੱਟ ਗਿਣਤੀ 'ਚ ਰਹਿ ਗਏ ਜਿਹੜੇ ਉੱਥੇ ਬਹਿਣਾ ਚਾਹੁੰਦੇ ਸੀਗੇ, ਜਿਸ ਕਰਕੇ ਫਿਰ ਐ ਸੀਗਾ ਵੀ ਹੁਣ ਅੱਧੇ ਇੱਥੇ ਬੈਠੇ ਰਹਿਣਗੇ, ਅੱਧੇ ਮੁੜ ਆਏ, ਤੇ ਉਹਦਾ ਵੀ ਮੈਸੇਜ ਗਲਤ ਜਾਂਦਾ ਸੀ, ਫਿਰ ਆਉਣਾ ਪਿਆ। ਇਸ ਕਰਕੇ ਉਹ ਤੇ ਜਿਹੜਾ ਕਹਿੰਦੇ ਆ ਵੀ ਸਾਨੂੰ ਟਾਈਮ ਦਿਓ, ਅਸੀਂ ਕਿਹਾ ਵੀ ਟਾਈਮ ਤਾਂ ਤੁਹਾਨੂੰ 2 ਸਾਲ ਦੇ ਦਿੱਤਾ, 2 ਸਾਲ ਤੋਂ ਵੀ ਉੱਪਰ ਹੋ ਗਿਆ। ਹਾਂ, ਹੁਣ ਮੇਰਾ ਖਿਆਲ ਹੈ 25 ਆਪਣਾ ਦਸੰਬਰ ਤੋਂ ਲੈ ਲਓ, ਆ ਜਿਹੜੇ ਫਰਵਰੀ ਵਾਲੇ 2 ਮਹੀਨੇ ਆ, ਜਨਵਰੀ ਫਰਵਰੀ, 2 ਸਾਲ ਤੋਂ ਉੱਤੇ ਹੋ ਗਏ, ਉੱਪਰ ਹੋ ਗਏ ਇਹ। ਸੋ ਇਸ ਕਰਕੇ ਵੀ ਟਾਈਮ ਤਾਂ ਜਿਹੜਾ 2 ਸਾਲ 2 ਮਹੀਨੇ ਹੋ ਗਏ, ਕੋਈ ਐਂ ਤਾਂ ਇਹ ਨਹੀਂ ਵੀ ਵਿਚਾਰਨਾ ਵੀ ਹੁਣ ਕੋਈ ਟਾਈਮ ਦੀ ਘਾਟ ਹੈ, ਤੇ ਇਹ ਨਹੀਂ ਅਸੀਂ ਕਹਿ ਸਕਦੇ ਵੀ ਜਾਂ ਤੁਸੀਂ ਫੈਸਲਾ ਕਰੋ ਫੇਰ ਤਾਂ ਇਹ ਹੋ ਅੰਦੋਲਨ ਦਾ ਕੋਈ ਵਾਪਸੀ ਵਾਲੀ ਗੱਲ ਹੈ ਜਾਂ ਇਹਨੂੰ ਕੋਈ ਮੁਲਤਵੀ ਕਰਨ ਵਾਲੀ ਗੱਲ ਹੋ ਸਕਦੀ ਹੈ, ਵਰਨਾ ਨਹੀਂ ਹੋਣੀ। ਤੇ ਜੇ ਹੁਣ ਇੱਕ ਮਿੰਟ ਕਿਸਾਨ ਆ ਜਿਹੜੇ, ਉਹ ਪਹਿਲਾਂ ਵਾਲੇ ਨਹੀਂ ਕਿਸਾਨ ਰਹੇ ਵੀ ਜਿਵੇਂ ਲੀਡਰ ਨੇ ਕਹਿਤਾ, ਭਗਤ ਨਹੀਂ ਇੱਥੇ ਹੁਣ ਕਿਸਾਨਾਂ ਦੇ ਮਗਰ। ਉਹਦੀ ਲੀਡਰ ਦੀ ਧੌਣ ਉਹਦੀ ਫੜ ਲੈਂਦੇ ਆ, ਜਦੋਂ ਉਹਨੂੰ ਪਤਾ ਸੀ ਵੀ ਕਿਹਾ ਕੁਛ ਸੀਗਾ ਤੇ ਹੁਣ ਨਿਕਲਿਆ ਕੁਛ ਹੈ। ਤੂੰ ਤਾਂ ਕਹਿੰਦਾ ਸੀ ਦਿੱਲੀ ਚੱਲਣਾ, ਹੁਣ ਤੂੰ ਕਹਿੰਦਾ ਵੀ ਆਪਾਂ ਘਰ ਵਾਪਸੀ ਕਰੋ। ਉਹ ਅਸੀਂ ਕਿਹਾ ਵੀ ਸਾਨੂੰ ਤੁਹਾਡੀ ਗੋਲੀ ਦਾ ਨਹੀਂ ਡਰ, ਜਿਹੜੇ ਮਗਰੋਂ ਕਿਸਾਨਾਂ ਵੱਲੋਂ ਵੱਜਣੀ ਹੈ ਨਾ ਗੋਲੀ, ਇਹ ਉਹ ਤੁਹਾਡੇ ਵਾਲੀ ਗੋਲੀ ਨਾਲੋਂ ਖਤਰਨਾਕ ਹੈ। ਸੋ ਇਸ ਕਰਕੇ ਥੱਲੇ ਉਦੋਂ ਹੀ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ। ਸੋ ਇਸ ਕਰਕੇ ਅਸੀਂ ਤਾਂ ਸਾਡਾ ਤਾਂ ਹੈਗਾ ਵੀ ਗੱਲ ਜਿਹੜੀ ਨਹੀਂ ਕਰਨੀ ਉਹ ਕਹੋ ਹੀ ਨਾ ਸਟੇਜ ਤੋਂ। ਸਟੇਜ ਤੋਂ ਤੁਸੀਂ ਵੱਡੇ ਪੜਾਕੇ ਪਾ ਦਿਓ, ਮਗਰੋਂ ਫਿਰ ਵੱਡੇ ਵੱਡੇ ਐਲਾਨ ਕਰਦੇ ਹੋ, ਅਮਲ ਦੇ ਵਿੱਚ ਕੁਝ ਨਿਕਲੇ ਨਾ, ਉਹ ਫਿਰ ਅਗਲੇ ਉਹ ਵੀ ਮਹਿਸੂਸ ਕਰਦੇ ਆ ਵੀ ਜਾਂ ਸਾਡੇ ਨਾਲ ਐਵੇਂ ਸਾਨੂੰ ਬੇਵਕੂਫ ਬਣਾਇਆ। ਸੋ ਇਸ ਕਰਕੇ ਜਿਹੜਾ ਅਸੀਂ ਐਲਾਨ ਕੀਤਾ, ਅਸੀਂ ਆਪਦੇ ਐਲਾਨ ਤੇ ਪੱਕੇ ਆ।
ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ, ਕਿਸਾਨਾਂ ਤੇ ਸਵਾਲ ਚੁੱਕੇ ਜਾਂਦੇ ਨੇ ਕਿ ਕਿਸਾਨਾਂ ਤੋਂ ਰੋਕਾਂ ਨਹੀਂ ਟੁੱਟੀਆਂ, ਕਿਸਾਨ ਇੱਥੇ ਰੁਕੇ ਪਏ ਨੇ ਜਿਹੜੇ ਬੀਜੇਪੀ ਦੇ ਭਗਤ ਨੇ। ਸੋ ਕਿਸਾਨਾਂ ਦੇ ਸਿਰ ਤੇ ਕਿੰਨੀ ਕੁ ਜ਼ਿੰਮੇਵਾਰੀ ਹੁੰਦੀ ਹੈ? ਜਿਹੜੇ ਆਗੂ ਨੇ ਉਹਨਾਂ ਨੇ ਕੀ ਕੁਝ ਦੇਖਣਾ ਹੁੰਦਾ, ਉਹਨਾਂ ਨੂੰ ਕੀ ਜਵਾਬ ਦੇਵਾਂਗੇ? ਉਹ ਰੋਕਾਂ ਕਰਕੇ ਰੁਕੇ ਹੋ ਜਾਂ ਆਪਣਾ ਜਿਹੜਾ ਇਹ ਪਰਿਵਾਰ ਆ ਇੱਥੇ ਲੈ ਕੇ ਆਏ ਹੋ, ਇਹਨਾਂ ਨੂੰ ਕਿੱਦਾਂ ਸੇਫ ਲੈ ਕੇ ਜਾਣਾ, ਇਹਨਾਂ ਕਰਕੇ ਰੁਕੇ ਹੋ, ਉਹਨਾਂ ਨੂੰ ਕੀ ਜਵਾਬ ਦੇਵਾਂਗੇ?
ਰੋਕਾਂ ਕਰਕੇ ਕੋਈ ਨਹੀਂ ਰੁਕੇ, ਕੁਰਬਾਨੀ ਦੇ ਡਰੋਂ ਕੋਈ ਨਹੀਂ ਰੁਕੇ, ਦੋ ਚੀਜ਼ਾਂ ਕਰਕੇ ਰੁਕੇ। ਇੱਕ ਤਾਂ ਜਿਹੜੀ, ਕਿਉਂਕਿ ਜੇ ਹੁਣ ਅਸੀਂ ਮੀਟਿੰਗ ਨੂੰ ਰੱਦ ਕਰ ਦਿੰਦੇ ਜਿਹੜੀ ਉਹ ਮੰਤਰੀਆਂ ਨਾਲ ਅੱਜ ਹੋ ਰਹੀ ਹੈ, ਤਾਂ ਉਹਨਾਂ ਨੇ ਮੀਡੀਆ 'ਚ ਇਹੀ ਨਰੇਟਿਵ ਚਲਾਉਣਾ ਸੀਗਾ ਵੀ ਯਾਰ ਇਹਨਾਂ ਦਾ ਤਾਂ ਮੰਗਾਂ ਮਨਾਉਣ ਦਾ ਤਾਂ ਹੈ ਹੀ ਨਹੀਂ ਇਹਨਾਂ ਦਾ ਮਨੋਰਥ, ਇਹਨਾਂ ਦਾ ਮਨੋਰਥ ਤਾਂ ਟੱਕਰਨਾ ਹੈਗਾ, ਖੂਨ ਖਰਾਬਾ ਕਰਨਾ ਹੈਗਾ, ਵੀ ਅਸੀਂ ਇਹਨਾਂ ਨੂੰ ਟਾਈਮ ਦਿੱਤਾ, ਇਹ ਮੀਟਿੰਗ 'ਚ ਆਏ ਨਹੀਂ, ਮਤਲਬ ਚਲਾਉਂਦੇ ਨਾ ਉਲਟ ਇਹ।
ਸੋ ਇਸ ਕਰਕੇ ਉਹ ਤਾਂ ਸੱਦਾ ਪ੍ਰਵਾਨ ਕਰਨਾ ਪੈਣਾ ਸੀ ਵੀ ਤਾਂ ਕਿ ਉਹ ਨਰੇਟਿਵ ਸਾਡੇ ਉਲਟ ਨਾ ਬਣਾ ਸਕਣ ਵੀ ਇਹਨਾਂ ਦਾ ਮਨੋਰਥ ਮੰਗਾਂ ਨਹੀਂ ਮਨਾਉਣਾ ਨਹੀਂ, ਇਹਨਾਂ ਦਾ ਮਨੋਰਥ ਖੂਨ ਖਰਾਬਾ ਕਰਾਉਣਾ ਹੈ। ਸੋ ਇਸ ਕਰਕੇ ਤਾਂ ਇਹ ਇਸ ਕਰਕੇ ਇਹਨੂੰ ਰੋਕਿਆ, ਜਿਹੜਾ ਆਰਜੀ ਤੌਰ ਤੇ ਐਕਸ਼ਨ ਨੂੰ ਰੋਕਿਆ। ਚਲੋ ਇਹਨੂੰ ਕੁਝ ਬੰਦੇ ਉੱਤੇ ਸੀਜ਼ ਫਾਇਰ ਵੀ ਕਿਹਾ ਵੀ ਜਿਵੇਂ ਫੌਜ ਦੇ ਵਿੱਚ ਹੁੰਦਾ ਨਾ ਵੀ ਦੋਨੇ ਫੌਜਾਂ ਫਾਇਰ ਬੰਦ ਕਰ ਦਿੰਦੇ ਆ ਗੋਲਾਬਾਰੀ, ਵੀ ਸਾਡਾ ਇਹ ਸੀਜ਼ ਫਾਇਰ ਹੀ ਹੈ। ਇਹ ਅਸੀਂ ਐ ਨਹੀਂ ਵੀ ਉਹ ਅੰਦੋਲਨ ਦਿੱਲੀ ਕੂਚ ਵਾਲਾ, ਇਹ ਸਿਰਫ ਜਿੰਨਾ ਚਿਰ ਉਹਨਾਂ ਨਾਲ ਗੱਲਬਾਤ ਚੱਲਦੀ ਹੈ ਸਰਕਾਰ ਦੇ ਨਾਲ ਤੇ ਜਿੰਨਾ ਚਿਰ ਅਸੀਂ ਜਿਹੜਾ ਇੱਕ ਦੂਜੀ ਗੱਲ ਸੀਗੀ ਵੀ ਜਿਹੜੇ ਬੰਦੇ ਫੱਟੜ ਹੋਏ ਸੀਗੇ, ਕਈ ਸੀਰੀਅਸ ਫੱਟੜ ਸੀਗੇ, ਉਹਨਾਂ ਨੂੰ ਇੱਕ ਵਾਰੀ ਘੱਟੋ ਘੱਟ ਮੇਰਾ ਖਿਆਲ ਆ ਇੱਥੇ ਰਾਜਪੁਰੇ ਵਾਲਾ ਤੇ ਜਿਹੜਾ ਦੂਜਾ ਸਿਵਲ ਹਸਪਤਾਲ ਪਟਿਆਲੇ ਵਾਲਾ ਹੈਗਾ, 60-70 ਬੰਦੇ ਤਾਂ ਇੱਥੇ ਹੋਣਗੇ ਜਿਹੜੇ ਦਾਖਲ ਹੈ। ਕੁਝ ਬੰਦੇ ਉਹਨਾਂ ਨੇ ਅੱਖਾਂ ਉੱਖਾਂ ਜਿਨ੍ਹਾਂ ਦੀਆਂ ਇੰਜਰੀ ਆਈਆਂ ਨੇ, ਅੱਖਾਂ 'ਚ ਸਿੱਧੇ ਵੱਜੇ ਆ, ਉਹ ਗਾਹਾਂ ਪੀਜੀਆਈ ਵੀ ਰੈਫਰ ਕੀਤੇ ਆ। ਇੱਕ ਬੰਦਾ ਸਾਡੇ ਬੀਕੇਯੂ ਦੇ ਹੈਗਾ, ਬੈਰੋਕੇ ਦੇ ਨਾਲ ਪਿੰਡ ਆ, ਲਧਾਈ ਕੇ ਪਿੰਡ ਆ ਸ਼ਾਇਦ, ਇਹੋ ਜਿਹਾ ਕੋਈ ਲਧਾਈ ਕੇ ਹੀ ਆ ਸ਼ਾਇਦ ਹੈ। ਹਾਂ, ਉਹ ਬੰਦਾ ਮਤਲਬ ਹੈਗਾ, ਉਹਨੂੰ ਇੱਥੇ ਜ਼ਿਆਦਾ ਸੀਗਾ, ਉਹਨੂੰ ਪੀਜੀਆਈ 'ਚ ਦਾਖਲ ਕੀਤਾ। ਸੋ ਇਸ ਇੱਕ ਵਾਰੀ ਉਹਨਾਂ ਦੀ ਸਾਂਭ ਸੰਭਾਲ ਹੈ ਜਿਹੜਾ ਥੋੜ੍ਹਾ ਜਿਹਾ ਲੀਡਰਸ਼ਿਪ ਨੂੰ ਉਧਰ ਦੇਣਾ ਪਿਆ। ਦੋ ਗੱਲਾਂ ਕਰਕੇ ਹੈ, ਇੱਕ ਤਾਂ ਜਿਹੜੇ ਫੱਟੜ ਹੈ ਉਹਨਾਂ ਦੀ ਸਹੀ ਥਾਂ ਤੇ ਉਹਨਾਂ ਦੀ ਇਲਾਜ ਹੋ ਜੇ, ਉਹਨਾਂ ਦੀ ਸਾਂਭ ਸੰਭਾਲ ਹੋ ਜੇ। ਦੂਜਾ ਚੱਲ ਇਹ ਆਇਆ ਸਾਡੇ ਸਾਰਾ ਬੇਣਾ ਦੋਸ਼ ਨਾ ਲਾਉਣ ਵੀ ਇਹ ਮੀਟਿੰਗ ਦਾ ਅਸੀਂ ਦਿੱਤਾ ਸੀ, ਇਹਨਾਂ ਨੇ ਆਏ ਨਹੀਂ ਮੀਟਿੰਗ 'ਚ। ਸੋ ਦੋ ਗੱਲਾਂ ਕਰਕੇ ਉਹ ਅੱਜ ਅੱਜ 'ਚ ਕਲੀਅਰ ਹੋ ਜੂਗੀ।
ਜੀ, ਅੱਜ ਲੱਗਦਾ ਜੀ ਕੁਛ ਕਿ ਉਹਨਾਂ ਨੂੰ ਕੁਛ ਨਾ ਕੁਛ ਇੱਥੇ ਦਾ ਹਾਲਾਤ ਦੇਖ ਕੇ ਵੀ ਇਹ ਦਿੱਲੀ ਨਾ ਪਹੁੰਚਣ, ਪਹਿਲਾਂ ਵਾਲੇ ਅੰਦੋਲਨ ਤੋਂ ਕੁਛ ਸੇਧ ਲੈ ਕੇ ਅੱਜ ਕੁਝ ਵਿੱਚ ਹੱਲ ਨਿਕਲੂਗਾ?
ਨਹੀਂ, ਇਹ ਤਾਂ ਪ੍ਰੈਸ਼ਰ ਉਹਨਾਂ ਦੇ ਬਹੁਤ ਜ਼ਿਆਦਾ ਹੈ। ਪ੍ਰੈਸ਼ਰ ਹੈਗਾ, ਕੋਰਟ ਦਾ ਵੀ ਪ੍ਰੈਸ਼ਰ ਹੈ, ਅਦਾਲਤ ਨੇ ਵੀ, ਹਾਈ ਕੋਰਟ ਨੇ ਕਹਿਤਾ, ਕੁਛ ਵਕੀਲਾਂ ਨੇ ਇੱਥੇ ਉਹ ਪਾਈ ਸੀ ਰਿਟ ਵੀ ਯਾਰ ਇਹ ਉਹ ਦਿੱਲੀ ਜਾ ਰਹੇ ਹੈ, ਇਹਨਾਂ ਨੇ ਸਾਰੀਆਂ ਦਿੱਲੀ ਜਾਣ ਤੋਂ ਪਹਿਲੇ ਹੀ ਉਹਨਾਂ ਨੇ ਹਫ਼ਤਾ ਪਹਿਲਾਂ ਸਾਰੀਆਂ ਸੜਕਾਂ ਬੰਦ ਕਰਤੀਆਂ। ਕਿੰਨੀ ਇਹ ਟ੍ਰੈਫਿਕ ਹੈ, ਇਹ ਦਿੱਲੀ ਵਾਲੀ ਲਾਈਫ ਲਾਈਨ ਕਹਿੰਦੇ ਆ ਇਹਨੂੰ, ਇਹ ਸੜਕ ਨੂੰ, ਵੀ ਪਿੰਡਾਂ ਵਿੱਚ ਦੀ ਭਾਵੇਂ ਜਾ ਰਹੇ ਨੇ ਉਹ ਵਿੰਗੇ ਟੇਢੇ ਰਸਤਿਆਂ ਰਾਹੀਂ, ਵੀ ਜਿੱਥੇ ਘੰਟਾ ਲੱਗਣਾ ਉੱਥੇ 4-4 ਘੰਟੇ ਲੱਗ ਰਹੇ। ਉਹਨਾਂ ਨੇ ਪਾਇਆ ਵੀ ਇਹ ਸੜਕਾਂ ਕਿਉਂ ਬੰਦ ਕੀਤੀਆਂ ਇਹਨਾਂ ਨੇ, ਸਰਕਾਰ ਨੇ ਆਪ ਹੀ ਬੰਦ ਕਰਤੀਆਂ। ਹੁਣ ਪਤਾ ਲੱਗਿਆ ਵੀ ਪਹਿਲਾਂ ਤਾਂ ਇੱਥੇ ਸੀਗਾ ਵੀ ਅੰਬਾਲੇ ਜਾ ਕੇ ਉਹ ਇੱਥੋਂ ਇਹਨਾਂ ਨੇ ਰਾਜਪੁਰੇ ਤੋਂ ਨਾ ਉਧਰ ਨੂੰ ਕਰਤੀਆਂ ਸੀਗਾ ਡੇਰਾਬੱਸੀ ਕੰਨੀ ਦੀ, ਡੇਰਾਬੱਸੀ ਤੋਂ ਹੋ ਕੇ ਅੰਬਾਲੇ ਜਾ ਵੜਦੀਆਂ ਸੀ। ਹੁਣ ਪਤਾ ਲੱਗ ਗਿਆ ਹੈ ਕੱਲ੍ਹ ਜਦੋਂ ਇੱਥੇ ਇਹਨਾਂ ਨੇ ਆਹ ਵੀ ਬੰਦ, ਹੁਣ ਕੁਰੂਕਸ਼ੇਤਰ ਤੱਕ ਬੰਦ ਹੈ। ਕੁਰੂਕਸ਼ੇਤਰ ਤੱਕ ਇਹ ਮੇਨ ਰੋਡ ਤੇ ਚੜ੍ਹਦੀ ਨਹੀਂ ਟ੍ਰੈਫਿਕ, ਸਾਰੀ ਪਿੰਡਾਂ ਪੁੰਡਾਂ ਵਿੱਚ ਦੀ ਹੋ ਕੇ ਜਾ ਰਹੀ ਹੈ, ਜਿਹਦੇ ਕਰਕੇ ਹੁਣ ਹਜ਼ਾਰਾਂ ਲੱਖਾਂ ਵਹੀਕਲ ਪਿੰਡਾਂ ਵਿੱਚ ਦੀ ਲੰਘ ਰਿਹਾ। ਪ੍ਰੈਸ਼ਰ ਤਾਂ ਇਹਨਾਂ ਦਾ ਹੈਗਾ ਪੂਰਾ, ਕੋਰਟ ਦਾ ਵੀ ਪ੍ਰੈਸ਼ਰ ਹੈ। ਤੇ ਇਹਨਾਂ ਨੂੰ ਐ ਹੈਗਾ ਵੀ ਹੁਣ ਜਿਹੜਾ ਹਰਿਆਣੇ 'ਚ ਵੀ ਕੱਲ੍ਹ ਗ੍ਰਿਫਤਾਰੀਆਂ ਕੀਤੀਆਂ ਇਹਨਾਂ ਦੇ, ਹਰਿਆਣਾ ਵੀ ਉੱਠਣ ਨੂੰ ਤਿਆਰ ਹੈਗਾ, ਯੂਪੀ ਦੇ ਵਿੱਚ ਵੀ ਗ੍ਰਿਫਤਾਰੀਆਂ ਕੀਤੀਆਂ। ਕਹਿਣ ਦਾ ਭਾਵ ਇਹ ਇਹਨਾਂ ਦਾ ਵੱਧ ਰਿਹਾ, ਇਕੱਲੇ ਪੰਜਾਬ ਤੱਕ ਨਹੀਂ ਰਹੀ ਗੱਲ। ਸੋ ਇਸ ਕਰਕੇ ਪ੍ਰੈਸ਼ਰ ਪੂਰਾ ਹੈਗਾ।
ਇਹ ਵੇਖੋ ਹੁਣ ਵੀ ਗਾਹਾਂ ਉਹ ਪ੍ਰੈਸ਼ਰ ਨੂੰ ਮੰਨ ਕੇ ਕਿੰਨਾ ਕੁ ਅੱਜ ਵਾਲੀ ਮੀਟਿੰਗ ਦੇ ਵਿੱਚ ਮੰਨਦੇ ਨੇ।
ਜੀ ਜੀ।
ਇਹ ਉਹਦੇ ਤੇ ਨਿਰਭਰ ਹੈ ਜੀ।
ਧੰਨਵਾਦ ਜੀ। ਹਾਂਜੀ, ਇਹ ਸਨ ਕਿਸਾਨ ਆਗੂ surjit phul. ਜੋ ਗੱਲਾਂ ਸੀਗੀਆਂ, ਜੋ ਚਰਚਾ ਸੀਗੀ ਸੋਸ਼ਲ ਮੀਡੀਆ ਤੇ ਸੀ ਜਾਂ ਹੋਰ ਵੀ ਅੱਗੇ ਜੋ ਵੀਡੀਓ ਸਾਹਮਣੇ ਆ ਰਹੀਆਂ, ਉਹਨਾਂ ਨੇ ਤੇ ਸਾਰੀ ਚਰਚਾ ਕੀਤੀ। ਅੱਜ ਦੀ ਮੀਟਿੰਗ ਬਾਰੇ ਵੀ ਦੇਖਿਆ ਕਿ ਪ੍ਰੈਸ਼ਰ ਸਰਕਾਰ ਤੇ ਪੂਰਾ ਏ। ਅੱਗੇ ਪ੍ਰੈਸ਼ਰ ਦੇਖ ਕੇ ਕੀ ਕੁਝ ਅੱਜ ਮੰਨਦੇ ਨੇ, ਕੀ ਮੀਟਿੰਗ ਚੋਂ ਨਿਕਲਦਾ ਏ, ਇਹ ਤਾਂ ਹੁਣ ਸ਼ਾਮ ਨੂੰ ਹੀ ਪਤਾ ਲੱਗੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।